ਮਲਕੀਤ ਸਿੰਘ ਹਾਂਜੀ ਬਾਈ ਹੋਰ ਠੀਕ ਠਾਕ ਬਹੁਤ ਵਧੀਆ ਬਾਈ ਜੀ ਆਪ ਦੱਸੋ ਕੀ ਹਾਲ ਆ ਵਧੀਆ ਵਧੀਆ ਬਿਲਕੁਲ ਤੇ ਆਪਣੇ ਐਸਚੀਓ ਸਾਹਿਬ ਆ ਰਹੇ ਆ ਨਵੇਂ ਨਵੇਂ ਹਾਂਜੀ ਕਦੋਂ ਅੱਜ ਆ ਰਹੇ ਆ ਅੱਜ ਕੱਲ ਜੁਆਇਨਿੰਗ ਕਰ ਗਏ ਅੱਛਾ ਜੀ ਤੇ ਆਪਦੀ ਡਿਊਟੀ ਹੈ ਜਿਹੜੀ ਧਿਆਨ ਨਾਲ ਦਿਓ ਕਿ ਸਖਤ ਹੈ ਹਾਂਜੀ ਪੂਰੇ ਸਖਤ ਹੈ ਇਮਾਨਦਾਰ ਐਸਚੀਓ ਕੀ ਨਾ ਐਸਚੀਓ ਜਸਵਿੰਦਰ ਸਿੰਘ ਠੀਕ ਹੈ ਤੇ ਪੂਰੇ ਇਮਾਨਦਾਰ ਤੇ ਸਖਤ ਐਸਚੀਓ ਹੈ ਠੀਕ ਹੈ ਗੰਦਵੀ ਬੜਾ ਪਿਆ ਹੋਇਆ ਸਹੀ ਸਾਕਤੀ ਬੰਦਾ ਚਾਹੀਦਾ ਆਪ ਨੂੰ ਵੀ ਹਾਂਜੀ ਹਾਂ ਪਹਿਲਾਂ ਨਹੀਂ ਕਿੰਨੇ ਆ ਕੇ ਉੜ ਗਏ ਪਰ ਕਈ ਉਹ ਗੱਲ ਨਹੀਂ ਬਣੀ ਹਾਂਜੀ ਠੀਕ ਹੈ ਨਾ ਕੋਈ ਕੋਈ ਸਾਕਤ ਆਉਂਦਾ ਤੇ ਮਲਕੀਸ਼ ਸਿੰਘ ਜਿਹੜਾ ਪਹਿਲਾਂ ਹੋ ਗਿਆ ਜਿਹੜਾ ਹੋਣਾ ਸੀਗਾ ਤੇ ਪਹਿਲਾਂ ਤਾਂ ਤੁਸੀਂ ਜਿਵੇਂ ਡਿਊਟੀ ਕਰਦੇ ਸੀ ਵੀ ਠੀਕ ਹੈ ਹੁਣ ਉਹ ਐਸਐਚਓ ਹੈ ਮਾਨਦਾਰ ਸਾਕਤਾ ਪੂਰਾ ਸਾਕਤਾ ਪੂਰਾ ਗੁਰਸਿੱਖ ਬੰਦਾ ਹੈ ਹਮ ਤੇ ਆਪਦੇ ਜਿਹੜੇ ਟਾਈਮ ਸਰ ਡਿਊਟੀ ਕਰਨੀ ਹੈ ਤੇ ਟਾਈਮ ਸਰ ਤੁਸੀਂ ਆਪ ਦਾ ਉਹ ਨਾ ਇਥੇ ਗੰਦੇ ਵੀ ਬਹੁਤ ਪਿਆ ਹੋਇਆ ਹੈ ਜੀ ਇਹੋ ਜਿਹਾ ਆਪਣਾ ਇਹੋ ਜਿਹਾ ਅਫਸਰ ਚਾਹੀਦਾ ਸਖਤੀ ਚਾਹੀਦਾ ਆਪਾਂ ਦਾ ਹਾਂ ਜੀ ਆ ਰਹੀ ਹੈ ਬਸ ਫੋਨ ਆਇਆ ਸੀਗਾ ਮੇਰੇ ਕੋਲ ਮੈਂ ਸੀਗਾ ਅੱਛਾ ਠੀਕ ਹੈ ਹਾਂ ਜੀ ਚਲੋ ਮੈਂ ਅਲੱਗਾ ਗੱਡੀ ਤਾਂ ਰੋਕ ਕੇ ਸਾਹਮਣੇ ਆ ਗਿਆ ਸਸਰੇ ਨਾ ਸਿਕੋ ਕੀਆ ਠਿੰਠਾ ਕੋ ਬਹੀ ਜਾ ਹਾਂ ਜੀ ਬਹੁਤ ਵਧੀਆ ਤੂੰ ਸੁਣਾਓ ਠੀਕ ਠਾਕ ਬਹੁਤ ਵਧੀਆ ਕੁਛ ਨਹੀਂ ਸਾਨੂੰ ਇੱਥੇ ਦੇਖ ਕੇ ਸਾਡੇ ਤੇ ਜਿਵੇਂ ਚੰਗੀ ਗੱਲ ਬਹੁਤ ਵਧੀਆ ਬਹੁਤ ਵਧੀਆ ਹੋਰ ਸੁਣਾਓ ਠੀਕ ਠਾਕ ਠੀਕ ਚੱਲੀ ਜਾਂਦਾ ਪ੍ਰਵੰਤ ਵਧੀਆ ਚੱਲੀ ਜਾਂਦਾ ਸਾਨੂੰ ਪਤਾ ਹੀ ਕੀ ਹੋ ਜਾਂਦੀ ਕੀ ਕੀ ਫਸਾਈ ਜਾਂਦਾ ਇਹ ਚਲੋ ਇਹ ਤਾਂ ਹੁੰਦਾ ਹੀ ਆ ਇਹ ਹਰੇਕ ਥਾਣੇ ਦੇ ਵਿੱਚ ਹੁੰਦਾ ਠੀਕ ਹੈ ਜਿਹੜਾ ਕੋਈ ਸਹੀ ਸੱਚਾ ਬੰਦਾ ਹੁੰਦਾ ਉਹਨੂੰ ਰਹਿਣਾ ਹਰ ਇੱਕ ਕਿਸੇ ਵੀ ਵਿਭਾਗ ਦੇ ਵਿੱਚ ਬੜੌਖਾ ਹੁੰਦਾ ਗੰਦ ਨਹੀਂ ਬਹੁਤ ਪਿਆ ਹੋਇਆ ਜੀ ਕੋਈ ਜਿਹੜਾ ਗੰਦ ਪਿਆ ਹੁੰਦਾ ਆਪਾਂ ਮਹਾਰਾਜ ਦੀ ਕਿਰਪਾ ਦੇ ਨਾਲ ਦੇਖੋ ਮੈਂ ਗੁਰਸਿੱਖ ਬੰਦਾ ਏ ਠੀਕ ਹੈ ਹਾਂਜੀ ਹਾਂਜੀ ਆਪਾਂ ਗੰਦੀ ਸਾਫ਼ ਕਰਨਾ ਹੈ ਕੋਈ ਚੱਕਰ ਨਹੀਂ ਬਿਲਕੁਲ ਕੰਮ ਹੱਥ ਪੜਾਏ ਤੇ 4 ਮਹੀਨੇ ਰਗੇ ਤੇ 6 ਮਹੀਨੇ ਰਗੇ ਦੇਖੋ ਮਹਾਰਾਜ ਨੇ ਆਪਾਂ ਨੂੰ ਨੌਕਰੀ ਦਿੱਤੀ ਹੈ ਹਨਾ ਹਾਂਜੀ ਬੱਚੇ ਨੌਕਰੀਆਂ ਲੈਣ ਵਾਸਤੇ ਬਹੁਤ ਤੜਫ ਰਹੇ ਆ ਲੋਕ ਬਹੁਤ ਬੁਰਾ ਹਾਲ ਹੋ ਰਿਹਾ ਤੇ ਆਪਾਂ ਨੂੰ ਨੌਕਰੀ ਦਿੱਤੀ ਆਪਾਂ ਵਧੀਆ ਤਨਖਾਹ ਹੈ ਤੇ ਆਪਣਾ ਫਰਜ ਬੰਦਾ ਵੀ ਆਪਾਂ ਵੀ ਸੱਚੇ ਪਾਤਸ਼ਾਹ ਦੇ ਉਹ ਜਿਹੜੀ ਕੀਤੀ ਆ ਨੌਕਰੀ ਉਹ ਤੇ ਉਸੇ ਤਨਖਾਹ ਦੇ ਨਾਲ ਹੀ ਆਪਾਂ ਆਪਦਾ ਟਾਈਮ ਪਾਸ ਕਰ ਗਏ ਵਧੀਆ ਆਪਣਾ ਗੁਜ਼ਾਰਾ ਹੋ ਜਾਂਦਾ ਕੋਈ ਏਡੀ ਵੱਡੀ ਕਰਦੀ ਥੋੜਾ ਜਿਹਾ ਮੰਨਣਾ ਸਮਝਾਉਣ ਦੀ ਲੋੜ ਆ ਜਾਂਦੀ ਸਹੀ ਹੈ ਤੇ ਬੀਐਮਏ ਕਰਕੇ ਵੀ ਤੇ ਵਿਹਾਰੀਆਂ ਕਰਦੇ ਫਿਰਦੇ ਬਿਲਕੁਲ ਬਿਲਕੁਲ ਬੜਾ ਔਖਾ ਹੈ ਚਲੋ ਹੁਣ ਆਪਾਂ ਅੱਜ ਜੁਆਇਨਿੰਗ ਕੀਤੀ ਆ ਠੀਕ ਹੈ ਮੈਂ ਕੱਲ ਸ਼ਾਮ ਨੂੰ ਆ ਗਿਆ ਸੀ ਵੈਸੇ ਤੇ ਦੱਸ ਤਾਂ ਉਹ ਤੁਹਾਨੂੰ ਅੱਗੇ ਦੱਸਾਂਗੇ ਸਾਰੇ ਮਲਾਜਮਾਂ ਨੂੰ ਮੇਰੀ ਇਹ ਬੇਨਤੀ ਹੈ ਹੱਥ ਬੰਨ੍ਹ ਕੇ ਠੀਕ ਹੈ ਵੀ ਜਿਹੜਾ ਕੁਝ ਜੋ ਕੁਝ ਪਹਿਲਾਂ ਵਿੱਚ ਮੜਾ ਮੋਟਾ ਚੱਲੀ ਜਾਂਦਾ ਹੁੰਦਾ ਸਾਰੇ ਜੋ ਕੁਝ ਹੋ ਹੀ ਗਿਆ ਹੋ ਹੀ ਗਿਆ ਠੀਕ ਹੈ ਵੀ ਹੁਣ ਆਪਾਂ ਸਾਰੇ ਰਲ ਮਿਲ ਕੇ ਇੱਕ ਟੀਮ ਵਰਕ ਕਰਗੇ ਆਪਾਂ ਪੂਰੀ ਟੀਮ ਬਣਾ ਕੇ ਪੂਰਾ ਵਧੀਆ ਕੰਮ ਕਰਨਾ ਹੈ ਤਾਂ ਕਿ ਇਲਾਕੇ ਦੇ ਵਿੱਚ ਪਤਾ ਲੱਗ ਸਕੇ ਯਾਰ ਵੀ ਠੀਕ ਹੈ ਵੀ ਆ ਕੰਮ ਹੁੰਦਾ ਸਹੀ ਹਾਂਜੀ ਮੈਨੂੰ ਜੋ ਕਿ ਇੱਥੇ ਹੁਣ ਜਿਹੜਾ ਗੰਭੀਰ ਮੁੱਦਾ ਮੇਨ ਮਸਲਾ ਕੀ ਹੈ ਹਾਂਜੀ ਇੱਥੇ ਤੋਂ ਬੈਠ ਕੇ ਨਸ਼ੇ ਦੇ ਚੜ ਰਹੇ ਜੀ ਬੱਲੇ ਸਾਰੇ ਥਾਈ ਹਾਂ ਨਸ਼ੇ ਦਾ ਬਹੁਤ ਕਰ ਰਹੇ ਨੇ ਭਾਈ ਸਾਰਾ ਕੁਝ ਹੀ ਵੱਧ ਆਇਆ ਹਾਂਜੀ ਹਾਂ ਬਹੁਤ ਮਾੜੀ ਗੱਲ ਆ ਯਾਰ ਨਸ਼ੇ ਦਾ ਵੇਖੋ ਪੂਰਾ ਪੂਰਾ ਬੱਚੇ 16 16 17 17 ਸਨਾਂ ਦੇ ਜਿਹੜੇ ਚਿੱਟਾ ਲਾਈ ਜਾਂਦੇ ਆ ਹੈ ਉਹਨਾਂ ਦੀ ਜਵਾਨੀ ਸਾਰੀ ਬਰਬਾਦ ਹੋ ਜਾਂਦੀ ਐ ਇਸੇ ਤਰ੍ਹਾਂ ਜਿਹੜਾ ਖਤਮ ਹੋ ਗਈ ਨੌਜਵਾਨੀ ਤਾਂ ਖਤਮ ਹੁੰਦੀ ਜਾਂਦੀ ਐ ਇਹਦਾ ਪੰਜਾਬ ਦਾ ਬੜਾ ਬੁਰਾ ਹਾਲ ਹੋ ਰਿਹਾ ਇਹਦਾ ਛੇ ਜੜ ਤੋਂ ਪੱਟੀ ਜਾਉਣਾ ਤਾਂ ਠੀਕ ਹੈ ਹਾਂ ਨਹੀਂ ਚਲੋ ਆਪਾਂ ਆਪਾਂ ਨਾਲ ਜਨਾ ਆਪਾਂ ਆਪਾਂ ਆਪਦੇ ਹਲਕੇ ਦੇ ਵਿੱਚ ਦੇਖੋ ਆਪਾਂ ਕੋਸ਼ਿਸ਼ ਕਰਾਂਗੇ ਪੂਰੀ ਠੀਕ ਹੈ ਮੈਨੂੰ ਤੁਸੀਂ ਲਿਸਟਾਂ ਦੇ ਦਿਓ ਕਿ ਕੌਣ ਬੰਦਾ ਜਿਹੜਾ ਮੇਨ ਵੇਚਦਾ ਬੰਦਾ ਦਿੱਤਾ ਠੀਕ ਹੈ ਜਿਹੜੇ ਖਾਂਦੇ ਆ ਜਿਹੜੇ ਖਾਂਦੇ ਆ ਉਹਨਾਂ ਨੂੰ ਆਪਾਂ ਚਲੋ ਸਮਝਾਵਾਂ ਉਹਨਾਂ ਨੂੰ ਸਮਝਾ ਕੇ ਆਪਾਂ ਇਸ ਭਤਾਰਾ ਦੇ ਵਿੱਚ ਲਿਆਵਾਂਗੇ ਆਪਾਂ ਨੂੰ ਚਾਹੇ ਦਵਾਈ ਦੋਈ ਦੀ ਖਾਤਰ ਆਪਾਂ ਨੂੰ ਆਪਾਂ ਨੂੰ ਕੋਲੋਂ ਪੈਸੇ ਲਾਉਣੇ ਪੈ ਜਾਣ ਕੋਈ ਚੱਕਰ ਨਹੀਂ ਮੈਂ ਆਪੇ ਮੈਂ ਕਰੂੰਗਾ ਕਿਉਂਕਿ ਇੱਥੇ ਆ ਕੇ ਮਾਵਾਂ ਉੱਤਰੀ ਉਹਨਾਂ ਨੂੰ ਪਤਾ ਲੱਗਦਾ ਹਾਂ ਬਿਲਕੁਲ ਉਹਨਾਂ ਨੂੰ ਦੇਖ ਕੇ ਚਾਹੇ ਇੱਕ ਬੰਦਗਾਲ ਆ ਵੀ ਹੋ ਜਾਏ ਉਹ ਜਿਹੜੀ ਪੈਟੀਕਲ ਦੀ ਪਟੀਰ ਕੱਢਦੀ ਹੈ ਜੀ ਹਾਂ ਹਾਂ ਮੈਂ ਮਾਵਾਂ ਨੂੰ ਦੇਖ ਕੇ ਬੰਦ ਕਰਦੇ ਨੇ ਵੀ ਆ ਕੀ ਕੁਸ ਹੋਈ ਹੈ ਸਾਡੇ ਦੇਖੋ ਮੈਨੂੰ ਤੁਸੀਂ ਬਹੁਤ ਚੰਗੇ ਇਮਾਨਦਾਰ ਦੋਵੇਂ ਬੰਦੇ ਲੱਗਦੇ ਆ ਵੀ ਚੰਗੀ ਗੱਲ ਹੈ ਹਾਂ ਇਹ ਐਡ ਵੀ ਕਿਹੜੀ ਹੈ ਬਹੁਤ ਵਧੀਆ ਕਰ ਰਹੇ ਹੋ ਬਹੁਤ ਵਧੀਆ ਬਾਕੀ ਦੂਜੇ ਵੀ ਸਾਰਿਆਂ ਨੂੰ ਸਮਝਾਦੇ ਉਹਨਾਂ ਨੂੰ ਕਹੇ ਵੀ ਉਹ ਜਾਂ ਕੋਈ ਕੱਲ੍ਹ ਲਈ ਹੋਣੀ ਚਾਹੀਦੀ ਕੋਈ ਬੰਦਾ ਗਲਤੀ ਨਾ ਕਰੇ ਠੀਕ ਆ ਵੀ ਗਾਂ ਇਹਨਾਂ ਜਿਹੜਾ ਚਿੱਟੇ ਵਾਲਿਆਂ ਦੀ ਜਦੋਂ ਪੁਸ਼ਤ ਪਨਾਈ ਪੁਲਿਸ ਕਰਦੀ ਹੈ ਨਾ ਹਾਂਜੀ ਉਦੋਂ ਹੀ ਜਿਹੜਾ ਮੰਨ ਲਓ ਇਹ ਵਾਧਾ ਫੁੱਲਦਾ ਹੈ ਇਹੀ ਆ ਨਾ ਸਾਰਾ ਸੇ ਫੜ ਕੇ ਲਿਆਉਂਦੇ ਆ ਤੇ ਉੱਤੋਂ ਦਬਾਅ ਪਾਈ ਜਾਂਦਾ ਉਹ ਛੁਡਾਰ ਕੇ ਲੈ ਜਾਂਦੇ ਨੇ ਕੋਈ ਨਹੀਂ ਜਦੋਂ ਨੂੰ ਦਬਾਅ ਪਿਆ ਕੋਈ ਬੰਦਾ ਨਾ ਜਦੋਂ ਨੂੰ ਕੋਈ ਦਬਾਅ ਪਾਊਗਾ ਉਦੋਂ ਨੂੰ ਆਪਾਂ ਉਹਨੂੰ ਮੰਨ ਲਓ ਉਹਨੂੰ ਡਾਊਨ ਕਰ ਦਿਆਂਗੇ ਆਪਾਂ ਜਿਹਨੂੰ ਚੇਨ ਆ ਉਹਨੂੰ ਤੋੜ ਦਿਆ ਕਰਾਂ ਠੀਕ ਹੈ ਠੀਕ ਆਪਾਂ ਛੇਤੀ ਕਿਤੇ ਇਹੀ ਹੋ ਗਏ ਇਹੀ ਰੋਕ ਸਕਦਾ ਨਹੀਂ ਦੱਸ ਹਾਂ ਹਾਂ ਇਹ ਜਿਹੜੀ ਪੂਰੀ ਚੇਨ ਤੋੜਨੀ ਪਊਗੀ ਆਪਾਂ ਕਿੱਥੋਂ ਚਿੱਟਾ ਆਉਂਦਾ ਹੈ ਪਹਿਲਾਂ ਤਾਂ ਦੇਖੋ ਜਿਹੜੇ ਚਿੱਟੇ ਦਾ ਪਤਾ ਜਾਦੇ ਲੱਗਦਾ ਹੁੰਦਾ ਜਿਹੜਾ ਖਾਨ ਵਾਲਾ ਹੋਵੇ ਖਾਨ ਵਾਲੇ ਤੋਂ ਆਪਾਂ ਨੂੰ ਪਤਾ ਲੱਗਦਾ ਵੀ ਇਹ ਜਿਹੜਾ ਖਾਂਦਾ ਹੈ ਇਹ ਲਿਆਉਂਦਾ ਕਿੱਥੋਂ ਆ ਹਾਂ ਠੀਕ ਹੈ ਆਪਾਂ ਖਾਨ ਵਾਲੇ ਦੇ ਉੱਤੇ ਜ਼ਿਆਦਾ ਜ਼ੋਰ ਨਹੀਂ ਲਾਉਣਾ ਆਪਾਂ ਜਿਹੜਾ ਲਿਆਉਂਦਾ ਹੈ ਜਿਹਦਾ ਪਿੱਛੋਂ ਲੈ ਕੇ ਆਉਂਦਾ ਉਹਦੇ ਤੇ ਆਪਾਂ ਸਖਤੀ ਕਰਨੀ ਆ ਵੱਡੀ ਮੱਛੀ ਫੜਨੀ ਹਾਂ ਵੱਡੀ ਮੱਛੀ ਫੜਨੀ ਹੈ ਠੀਕ ਹੈ ਤੇ ਮੇਰੀ ਬੇਨਤੀ ਇਹ ਹੈ ਵੀ ਜਿਹੜਾ ਕੋਈ ਮੈ ਵੱਡੀ ਮੱਛੀ ਆ ਜਾਂ ਜਿਹੜਾ ਉਹੋ ਜਿਹਾ ਬੰਦਾ ਹੈ ਤੇ ਉਹਨਾਂ ਦੇ ਨਾਮ ਮੇਰੇ ਕੋਲ ਜਾ ਕਰ ਉਹਨਾਂ ਦੇ ਨਾਮ ਲਿਆਓ ਤੇ ਬੇਫਿਕਰ ਹੋ ਕੇ ਤੁਸੀਂ ਇਸ ਗੱਲੋਂ ਖਬਰਾਉਣਾ ਨਹੀਂ ਮੈਂ ਤੁਹਾਡੇ ਨਾਲ ਆ ਠੀਕ ਹੈ ਜੋ ਕੁਝ ਆਊਗਾ ਉਹ ਮੇਰੇ ਤੇ ਪਹਿਲਾਂ ਹੋਊਗਾ ਤੇ ਤੁਸੀਂ ਮੇਰੇ ਨਾਲ ਸਾਥ ਦਿਓ ਮੇਰਾ ਮੈਨੂੰ ਸਾਥ ਦੀ ਲੋੜ ਆ ਤੁਹਾਡੀ ਤੇ ਤੁਸੀਂ ਅੱਗੇ ਲੈ ਜਾਓ ਉਹ ਮੂਹਰ ਬਾਹਰ ਪੂਰਾ ਯਾਤਰੀ ਮੈਨੂੰ ਕੋਈ ਮਰਜ਼ੀ ਕੁਝ ਵੀ ਆਈ ਜਾਵੇ ਠੀਕ ਹੈ ਮਲਕੀ ਸਿੰਘ ਤੁਹਾਡੇ ਨਾਲ ਹਾਂਜੀ ਹਾਂਜੀ ਹਾਂ ਠੀਕ ਕੁਝ ਵੀ ਆਈ ਜਾਵੇ ਮਲਕੀ ਸਿੰਘ ਤੁਸੀਂ ਇਹ ਗੱਲ ਦੋ ਖਬਰਾਉਣਾ ਨਹੀਂ ਠੀਕ ਹੈ ਤੁਸੀਂ ਬਸ ਮੈਨੂੰ ਨਾਂ ਦਿਓ ਕੋਈ ਬੰਦੇ ਜਿਹੜੇ ਹੈਗੇ ਆ ਜਿਹੜਾ ਕੋਈ ਮੇਨ ਆ ਜਿਹੜੇ ਬੰਦੇ ਵੇਚਣ ਵਾਲੇ ਆ ਉਹਨਾਂ ਦਾ ਨਾਂ ਦਿਓ ਤੇ ਆਪਾਂ ਬਸ ਫੜ ਕੇ ਲਿਆਉ ਉਹਨਾਂ ਨੂੰ ਬੱਸ ਮਨ ਲਕੀਤ ਸਿੰਘ ਉਹਨਾਂ ਹੀ ਪੁਰਾਣੀ ਫਾਇਲ ਕੱਢਣੀ ਠੀਕ ਹੈ ਠੀਕ ਹੈ ਉਹਨਾਂ ਨੂੰ ਚੱਕ ਕੇ ਪਾ ਲਾ ਠੀਕ ਹੈ ਜੀ ਐਸ ਐਚਓ ਸਾਹਿਬ ਨਾਲ ਹੋ ਕੇ ਠੀਕ ਹੈ ਉਹ ਕੋਲ ਆਦੀ ਕੁੜੀਰ ਕਿਸੀ ਕੀ ਆਪਣੇ ਹਾਂ ਜੀ ਉਹ ਜੱਗੂ ਸੀ ਇੱਕ ਮੁੰਡਾ ਠੀਕ ਹੈ ਤੇ ਉਹਦਾ ਨਾਂ ਪੂਰਾ ਜੱਗੂ ਮੈਂ ਮੈਂ ਉੱਥੇ ਵੀ ਇਹ ਸੁਣਿਆ ਇਲਾਕੇ ਦੇ ਵਿੱਚ ਮੈਂ ਜੱਗੂ ਕੋਣ ਮੁੰਡਾ ਉਹ ਕਿਹਦਾ ਹੁੰਦਾ ਕੋਈ ਚੋਲੀ ਹੋਰ ਕੰਤਾ ਬਾਈ ਬੋਲ ਮਾਂ ਦੇ ਬਤਮਾਰ ਦੇ ਦੇਖੋ ਆਪਾਂ ਪਹਿਲਾ ਪਹਿਲਾ ਨਾ ਸ਼ੁਰੂਆਤ ਜੱਗੂ ਤੋਂ ਹੀ ਕਰਦੇ ਆ ਜੱਗੂ ਦੇ ਐਮ.ਐਲ.ਏ ਨਾਲ ਬੰਦਦੇ ਆ ਕੋਈ ਗੱਲ ਨਹੀਂ ਜਿੱਦ ਨਾ ਮਰਜ਼ੀ ਬੰਦਦੀ ਹੋਵੇ ਉਹ ਫਿਰ ਤਾਂ ਫੋਨ ਕਰਾ ਕੇ ਤਵਾ ਪਾ ਕੇ ਤੁਸੀਂ ਮੈਨੂੰ ਤੁਹਾਡੇ ਨਾਲ ਜਾਣਾ ਪਊ ਤੁਸ ਜੇ ਤੂੰ ਚੱਕ ਲਿਓਗੇ ਉਹਨੂੰ ਕਿਰਾਂ ਚ ਦੇਵਾਂਗੇ ਬੱਚਾ ਚੱਕ ਲਿਓ ਉਹਨੂੰ ਚੱਕਣਾ ਸੋਨੇ ਕੋ ਭਾਈ ਬੰਦਾ ਥੋੜਾ ਇਹ ਨਾ ਕੜਾ ਹੀ ਪਣਾ ਕੋਈ ਗੱਲ ਨਹੀਂ ਇੱਥੇ ਮੈਂ ਆਪੇ ਸਾਬ ਲਊਗਾ ਮੈਂ ਥੋੜਾ ਜਿਹਾ ਇੱਕ ਦੋ ਹੋਰ ਕੰਮ ਹੈ ਕਰਨੇ ਤੁਸੀਂ ਅੱਜ ਮੈਂ ਕਿਰਾ ਜਾਣਾ ਠੀਕ ਹੈ ਜੁਆਇਨ ਕਰਕੇ ਥੋੜਾ ਜਿਹਾ ਘੰਟਾ ਦੋ ਘੰਟੇ ਮੈਨੂੰ ਕੰਮ ਹੈ ਕਿਸੇ ਦੇ ਭੋਗ ਤੇ ਜ਼ਰੂਰੀ ਆ ਮੈਂ ਫਿਰ ਆਪਦਾ ਸਿਲੀਜੀ ਤੇ ਤੁਸੀਂ ਉਹਨੂੰ ਕਿਰਾ ਚੱਕ ਲਿਓ ਚੰਬੜਾ ਜਾਰੀ ਹੈ ਮੈਂ ਨਾ ਤੁਸੀਂ ਉਹਨੂੰ ਚੱਕ ਲਿਓ ਇੱਥੇ ਉਸ ਤੋਂ ਬਾਅਦ ਵਿੱਚ ਮੈਂ ਜਾਣਾ ਮੇਰਾ ਕੰਮ ਠੀਕ ਹੈ ਤੁਸੀਂ ਇਹ ਗੱਲ ਦੀ ਟੈਨਸ਼ਨ ਨਹੀਂ ਲੈਣੀ ਹਾਂ ਤੁਸੀਂ ਕੋਈ ਵੀ ਤੁਹਾਨੂੰ ਉੱਥੇ ਰੋਕ ਕੇ ਠੀਕ ਹੈ ਕੋਈ ਸਰਪੰਚ ਰੋਕੇ ਕਿਸੇ ਐਮਐਲਏ ਦਾ ਫੋਨ ਆ ਜਾਏ ਤੁਸੀਂ ਮੇਰਾ ਨਾਮ ਲੈ ਜੋ ਕੋਈ ਐਸਐਚਓ ਨਾਲ ਗੱਲ ਕਰੋ ਜੀ ਤਾਂ ਤੁਸੀਂ ਬਾਪੰਦਾ ਚੱਕ ਕੇ ਇੱਥੇ ਕਿਰਾ ਮੇਰੇ ਸਾਹਮਣੇ ਪਾ ਦਿਓ ਉਸ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਟੈ ਠੀਕ ਹੈ। ਆ ਗਈ। ਹਮੜੇ ਕੋਈ ਤਾਂ ਸੰਗ ਫੋਨ ਚੱਕਵਾ ਦੇ। ਲੈ ਪਤਾ ਦਵਾ ਦੋ ਬੰਨ ਦੇ। ਮਾਲ ਡਿਲੀਵਰ ਕਰਨਾ ਆਪਾਂ ਯਾਰ। ਆਓ ਜਨਾਬ। ਹਮੜੇ ਕੋਈ ਤਾਂ ਸਾਡੀ ਗੱਲ ਓਏ। ਕੁਛ ਨਹੀਂ ਕੁਛ ਨਹੀਂ ਜਨਾਬ ਬੈਠੋ ਜਨਾਬ ਇੱਕ ਵੇਕ ਮਿੰਟ ਇੱਕ ਵੇਕ ਮਿੰਟ ਛੱਡ ਦੇ ਇੱਕ ਮਿੰਟ ਬੈਠ ਕੇ ਗੱਲ ਕਰਦਾ ਜਨਾਬ ਜਨਾਬ ਬੈਠ ਕੇ ਗੱਲ ਕਰਦੇ ਉਹ ਬੱਚੇ ਨੂੰ ਬੱਚੇ ਤੋਂ ਵੀ ਇਹ ਨਾਲੇ ਆਫੜਾ ਹੱਥ 'ਚ ਬੜਾ ਦੇ ਯਾਰ ਫਿਰ ਫੜ ਫੜੇ ਤਾਂ ਕੀ ਆ ਆ ਦੇਖ ਆ ਦੇਖ ਕਿੰਨੀ ਹੈ ਕੁੜੀਆਂ ਜਨਾਬ ਇੱਕ ਮਿੰਟ ਬੈਠ ਕੇ ਗੱਲ ਕਰਦੇ ਆ ਸਾਰ ਤੁਹਾਨੂੰ ਕੋਈ ਨਾ ਬੈਠ ਕੇ ਗੱਲ ਕਰਦੇ ਆ ਇਹ ਕਿਹ ਨਾਲ ਚੋਰ ਨਾਲ ਚਤਰਾਈਆਂ ਯਾਰ ਹੈ ਫੜ ਫੜਾ ਪਾਏ ਤਾਂ ਸਾਹਮਣੇ ਬੁਲਾਇਆ ਵੱਡਾ ਸਾਹਬ ਆਇਆ ਚੱਲਦੇ ਆਂ ਜੀ ਬੈਠੋ ਬੈਠੋ ਦੋ ਮਿੰਟ ਬੈਠ ਕੇ ਗੱਲ ਕਰਦੇ ਆਂ ਬੈਠੋ ਤਾਂ ਸਹੀ ਸਾਹ ਦਾਸ ਕੀ ਗੱਲ ਕਰੇਗਾ ਗੱਲ ਕਰਦੇ ਆਂ ਬੈਠੋ ਬੱਚੇ ਨਾਲ ਨਿਕਲ ਕੇ ਕਿਤੇ ਨਹੀਂ ਹੈ ਸ਼ਰਮ ਨਹੀਂ ਹੁੰਦੀ ਤੈਨੂੰ ਆ ਕੀ ਕਰੀ ਜਾਂਦਾ ਨਹੀਂ ਇਹ ਤਾਂ ਕੋਈ ਪੈਸਾ ਨਹੀਂ ਹੁੰਦਾ ਇਹ ਭਤੀਜਾ ਮੇਰਾ ਏ ਭਤੀਜਾ ਤੇ ਕੋਈ ਖਾਸ ਗੱਲ ਨਹੀਂ ਹੈਗੀ ਸਾਡੇ ਨਾਲ ਠੇਕ ਕੰਮਾਂ ਦੇ ਲਈ ਜਨਣਾ ਬੱਚੇ ਨੂੰ ਇਹ ਤਾਂ ਸੇਵਾ ਇਹ ਤਾਂ ਸਦਰਨਾ ਨਹੀਂਗਾ ਇਹ ਤਾਂ ਸੇਵਾ ਇਹ ਤਾਂ ਸੇਵਾ ਚੱਲ ਚੱਲ ਫੜ ਮਲਕੀ ਤਸਾਂ ਗੱਫਾੜੋ ਮੈਨੂੰ ਚਲੋ ਚਲੋ ਲੈ ਕੇ ਚਲੋ ਸਾਬ ਕੋਲੇ ਓਟ ਮੜਾ ਜਾ ਓਟ ਇਹ ਦੁੱਧ ਉਠਾਉਣਾ ਪਊਗਾ ਫੇਰ ਦੁੱਧੂ ਦੀ ਗੱਲ ਮੈਂ ਆਪ ਹੀ ਚੰਦਾ ਸਰ ੱਟਕੇ ਵਾਲੀ ਕੀ ਗੱਲ ਆ ਚਲੋ ਗੰਦ ਚਲੋ ਸਾਬ ਕੋਲੇ ਪੁੱਤ ਤੂੰ ਕਾਇ ਕਰੀ ਉਹਨੂੰ ਆਪ ਦੇ ਐਮਸੀ ਚਾਚੇ ਨੂੰ ਫੋਨ ਲਾ ਦੇ ਚੰਗਾ ਆ ਗਿਆ ਮੈਂ ਚਲੋ ਚਲੋ ਜਿੱਦੀ ਸਿੰਘ ਨੂੰ ਚਲੋ ਚਲੋ ਮੈਂ ਆਪ ਹੀ ਚਲਦਾ ਚਲੋ ਜਨਾਬ ਆਵੇ ਠੀਕ ਕਰ ਜਨਾਬ जवान लाइ फिर कहने जनाब ए ਪਾਣੇ ਜਿਨਾ ਕੱਟਾ ਪਤਾ ਕੌਣਾ ਮੈਂ ਥੱਲੇ ਆਪੇ ਆਉਂਗਾ ਆ ਮਲਕੀ ਸਿੰਘ ਹਾਂ ਮਲਕੀ ਸਿੰਘ ਇੱਧਰ ਆ ਥੱਲੇ ਬੈਠ ਜਨਾਬ ਆਉਂਦੇ ਜਾਂਦੇ ਰਹੇ ਦਾ ਅਫਸਰਾਂ ਕੋਲ ਕੋਈ ਗੱਲ ਨਹੀਂ ਆਉਂਦੇ ਜਾਂਦੇ ਤੂੰ ਮੇਰੇ ਕੋਲ ਪਹਿਲੀ ਵਾਰ ਆ ਜਾ ਥੱਲੇ ਬੈਠ ਇੱਥੇ ਬੈਠ ਬੰਦਿਆ ਮੂੰ ਥੱਲੇ ਬੈਠ ਪਾਣੇ ਜਿਹੜੇ ਕਰਦਾ ਨਾ ਮੈਂ ਤੇਰੇ ਇਹੇ ਕੁੱਤੀ ਰੁੱਪੜੀ ਥੱਲੇ ਨੀਵੀਂ ਪਾ ਕੇ ਗੱਲ ਕਰ ਮੇਰਾ ਇੱਥੇ ਬਹਿ ਜਾ ਥੱਲੇ ਬਹੁਤ ਜ਼ਿਆਦਾ ਮੈਸਬੇਵ ਕਰੀ ਜਾਂਦਾ ਕਦਾ ਮੈਸਪੇਵਾ ਇਹ ਤੁਸੀਂ ਜਦੋਂ ਛੋਟੇ ਛੋਟੇ ਚੁਆਕਾਂ ਨੂੰ ਆਪ ਚੈਰ ਵਿੱਚ ਹੀ ਜਾਣੇ ਆ ਤੇ ਮੈਸਪੇਵਾ ਨਹੀਂ ਤੂੰ ਹੀ ਤਾਂ ਜਾਨਣਾ ਲਈ ਜੰਨੇ ਸਾਰੇ ਚੁਆਕਾਂ ਦੀ ਤੂੰ ਕਿਹੜਾ ਕੈਂਪ ਲਾਉਣਾ ਸਾਰਾ ਪੰਜਾਬ ਤਬਾਹ ਕਰਤਾ ਤੁਸੀਂ ਤਾਂ ਸੇਵਾ ਕਰਦੇ ਆ ਜੀ ਇਸੇ ਮੈਂ ਕਹਦੀ ਆ ਸੇਵਾ ਕਰਦੇ ਆ ਤੁਸੀਂ ਫੰਡ ਦਿੰਨੇ ਆ ਜੀ ਅਸੀਂ ਕਹਿੰਦਾ ਫੰਡ ਦਿੰਨੇ ਆ ਕਿਹਨੂੰ ਫੰਡ ਦਿੰਨੇ ਆ ਤੁਸੀਂ ਗਿਆ ਹਟਵੀਂ ਦਿੰਨੇ ਆ ਅਫਸਰਾਂ ਨੂੰ ਕਿਹੜੇ ਅਫਸਰਾਂ ਨੂੰ ਗੈਫਟ ਦਿੰਨੇ ਆ ਤੁਸੀਂ ਮੈਂ ਗੈਫਟ ਲੈਣ ਵਾਲਿਆਂ ਨੂੰ ਸਮਝ ਕੇ ਨਾ ਮੇਰੇ ਨਾਲ ਤਾਂ ਨੀਵੀਂ ਪਾ ਕੇ ਗੱਲ ਕਰਨੀ ਪਊ ਤੇ ਬੰਦਿਆਂ ਨੂੰ ਭੇਜਾ ਇੱਥੇ ਮੈਂ ਤੁਹਾਨੂੰ ਦੱਸਾਂ ਆਪ ਇਹਨੂੰ ਇੱਕ ਲਫਾਫੇ ਚ ਪਾਓ ਹਾਂਜੀ ਜਨਾਬ ਪਾ ਰੱਖ ਲਿਆ ਮਲਿਆ ਮਲ ਕੇ ਇਸੇ ਲਫਾਫਾ ਵਾਲਿਆ ਆਪ ਸਾ ਆ ਫੜਿਆ ਗਿਆ ਹੈ ਨਾ ਹਾਂਜੀ ਹਾਂਜੀ ਜਨਾਬ ਇਹਦਾ ਇਹਦਾ ਤੁਸੀਂ ਗੈਫਟ ਨਹੀਂ ਤੁਸੀਂ ਜਵਾਕ ਤਬਾਹ ਕਰਦੇ ਤੁਸੀਂ ਸਾਰੀ ਨੌਜਵਾਨ ਪੀੜੀ ਨੂੰ ਤੁਸੀਂ ਤਬਾਹ ਕਰੀ ਜਾਂਦੇ ਸ਼ਰਮ ਕਰੋ ਮਾੜੀ ਮੋਟੀ ਤੇਰਾ ਜਵਾਕ ਹੈ ਨਹੀਂ ਗੇ ਹਾਂ ਨਹੀਂ ਅਰੇ ਕੋ ਜਵਾਕ ਜਵਾਕ ਪੱਛਿੱਟਾ ਵਿੱਚ ਨਾ ਵਿਆਹ ਹੀ ਨਹੀਂ ਹੁੰਦਾ ਚਿੱਟਾ ਵੇਚਣ ਵਾਲਿਆ ਦਾ ਪਹਿਲੀ ਗਾ ਕੋਣ ਰਸਤਾ ਕੋਣ ਕਰਾਊਗਾ ਕੋਣ ਕੋ ਸ਼ਰਮ ਕਰੋ ਯਾਰ ਕਿੱਡੀ ਮਾਰੀ ਗੱਲ ਹੈ ਆਪ ਦਾ ਭਾਈ ਇਹਦੇ ਕੋਠਣਾ ਜੀ ਇਹ ਆਪ ਦਾ ਕੋਠਣਾ ਪਈ ਜਾਂਦੇ ਆ ਤੇ ਲੋਕਾਂ ਦੇ ਘਰ ਦੇ ਘਰ ਤੇ ਬਾਹਰ ਜੀ ਤੇ ਲੋਕਾਂ ਨੇ ਮੇਰੇ ਘਰ ਦਾ ਕੰਮ ਆ ਜੀ ਸਾਡਾ ਸਾਹਿਬ ਇਹ ਕੰਮ ਆ ਸਾਡਾ ਵੀ ਇਹ ਕੰਮ ਹੀ ਆ ਜੀ ਕੰਮ ਹੋਰ ਹੈ ਨਹੀਂ ਕਿ ਕੰਮ ਸਮੇਂ ਕਦਾ ਬਹੁਤ ਗੰਦਪਾ ਰੱਖਿਆ ਜੀ ਪਿੰਡ ਚ ਮਾਵਾ ਰੋਂਦਿਆਂ ਬੱਚੇ ਮਾਰਦੇ ਨਾ ਅਸੀਂ ਇਹੋ ਜੱਗੂ ਵਜਦਾ ਬਰਮਾਸ਼ ਹੈ ਕੋਈ ਹੁਣ ਇਹਦਾ ਏਡੀਆਂ ਦਾ ਮੇਜ ਮਾਇ ਲੈਣਾ ਮਾਕਰੂ ਇਹਨਾਂ ਦਾ ਦੁੱਧਾ ਦੁੱਧ ਤੇ ਪਾਣੀ ਦਾ ਪਾਣੀ ਜਨਾ ਹੁਣ ਕੋਈ ਫੋਨ ਆ ਜਾਂਦਾ ਪਿੱਛੇ ਆਈ ਜਾਂਦੇ ਜਿਦਾ ਮਰਜ਼ੀ ਜਿਦਾ ਮਰਜ਼ੀ ਫੋਨ ਆ ਜਾਂਦੇ ਜਿਹੜਾ ਮਰਜ਼ੀ ਬੱਦਾਂ ਆ ਜਾਂਦੇ ਕੋਈ ਚੱਕਾ ਮੈਂ ਕਹਣਾ ਕਾਲਾ ਨਹੀਂ ਜੀ ਸ਼ਕਤੀ ਕਰ ਨਹੀਂ ਸਕਦੇ ਬੋਲੋ ਜਿੰਨਾ ਟਾਈਮ ਬੋਲਣਾ ਮੈਂ ਤੁਹਾਡੀ ਤਾਂ ਹੀ ਸੁਣ ਜਾਨਾ ਜੀ ਸ਼ਕਤੀ ਕਿਉਂ ਨਹੀਂ ਕਰ ਸਕਦੇ ਕੋਈ ਤੈਨੂੰ ਦਿਖਾ ਦੇਂਗੇ ਕੋਈ ਗੱਲ ਨਹੀਂ ਬਦਲੀ ਹੋਏ ਲੈਓ ਜੀ ਤੁਹਾਡੀ ਉਹ ਕੋਈ ਗੱਲ ਨਹੀਂ ਬਦਲੀ ਮੈਂ ਮੈਂ ਪਹਿਲਾਂ ਕਿਹੜਾ ਮੰਨ ਲੋ ਇੱਥੇ ਟੈੱਕੇ ਬੈਠਾ ਕਿਤੇ ਮੈਂ ਤਾਂ ਬਦਲੀ ਮੇਰੇ ਦੋ ਤਿੰਨ ਮਿੰਟ ਨਹੀਂ ਜਾਂਦੇ ਹੁੰਦੇ ਕੋਈ ਨਹੀਂ ਪੁੱਤ ਜੇ 5-7 ਦਿਨ ਵੀ ਰਹਿ ਗਏ ਨਾ ਤੇ ਤੈਨੂੰ ਤਾਂ ਪਤਾ ਲੱਗ ਜਾਊਗਾ ਵੀ ਕੌਣ ਆ ਮੈਂ ਤੂੰ ਬਦਲੀ ਜਿਹੜੀ ਕਰਾਉਣੇ ਆ ਖਰਾਬ ਮੈਂ 5 ਮਿੰਟ ਨਹੀਂ ਟੈੱਕਦਾ ਜੀ ਇੱਥੇ ਤੂੰ ਕੋਈ ਗੱਲ ਨਹੀਂ 5 ਮਿੰਟ ਤੈਨੂੰ ਪਤਾ ਲੱਗ ਜਾ 5 ਮਿੰਟ ਟੈੱਕਦਾ ਕਿ ਤੈਨੂੰ 5 ਸਾਲ ਬਾਅਦ ਤੇ ਜੇਲ੍ਹ ਚ ਭੇਜਦਾ ਮੈਂ ਤੇ ਜੇ ਤੇਰੀ ਜ਼ਮਾਨਤ ਹੋਊਗੀ ਤਾਂ ਮੈਨੂੰ ਕਹਿ ਦੀ ਮਦਦ ਸਾਂ ਆਣ ਮਿਲੋ ਸੱ ਕਰਦਿਆਂ ਲੋਟ ਚਾਹ ਬੈਠਾ ਆਹ ਹੈ ਜੀ ਸੀ ਸਾਹਿਬ ਆ ਜੀ ਦਸੋਦਰ ਸਿੰਘ ਜੀ ਸਸੀ ਕਾਲ ਸਸੀ ਕਾਲ ਬੈਠਾ ਠੀਕ ਠਾਕ ਹੋ ਜੀ ਠੀਕ ਹੈ ਜੀ ਪ੍ਰਾਂਤ ਸਾਹਿਬ ਬਹੁਤ ਬੋਲ ਬਹੁਤ ਠੀਕ ਠਾਕ ਹੋ ਜੀ ਕਿਰਪਾ ਦੀ ਕਿਰਪਾ ਬਾਲ ਕੇ ਠੀਕ ਹੈ ਜੀ ਨਵਾਨਾ ਇਹਦਾ ਸੱਦਾਂ ਲੱਕੀਤ ਪ੍ਰਾਂਤ ਸਾਹਿਬ ਅਹ ਇਹ ਨੂੰ ਕਿਵੇਂ ਥੱਲੇ ਪਾਇ ਤੁਸੀਂ ਮਹਾਰਾਜ ਵੇਖ ਲਓ ਤੁਸੀਂ ਆਪ ਹੀ ਆਰੰਭ ਕੀ ਹੋਇਆ ਸਾਰੇ ਦੇ ਪ੍ਰੋਗਰਾਮ ਆ ਗਿਆ ਆਰੰਭ ਤੋਂ ਬਹੁਤ ਕੁਝ ਹੋਇਆ ਜੀ ਚਾਰ ਲੱਖ ਰੁਪਏ ਦਾ ਸਾਮਾਨ ਹੈ ਨਾਮ ਲਿਖੇ ਜਵਾਗਰੂ ਪੰਨੀਆਂ ਪੜਾਈਆਂ ਤਾਂ ਲੈ ਕੇ ਜੀ ਨਿਕਾ ਜਵਾਗਰੂ ਦੋਈ ਚੱਟ ਕੇ ਸਾਡੇ ਬੰਦੇ ਨੂੰ ਕਿਉਂ ਡਿੱਗ ਕੇ ਆ ਜਾ ਰਿਹਾ ਮੈਂ ਕਿਵੇਂ ਪਾ ਦੇ ਮੈਂ ਤੁਸੀਂ ਉਹ ਬੰਦੇ ਦੇ ਪਹਿਲਾਂ ਪੀ ਪਾ ਜਾ ਕੇ ਬੰਦੇ ਸਾਰੇ ਪਹਿਲਾ ਦੇਣਾ ਤੁਸੀਂ ਸਾਡਾ ਹੀ ਬੰਦਾ ਚੱਕ ਲਿਆ ਪਹਿਲੇ ਦੁਨੀ ਹੋਣਾ ਤੇ ਫਿਰ ਪਹਿਲਾ ਦਿਨ ਹੋਵੇ ਪਹਿਲਾ ਦੂਜਾ ਹੋਵੇ ਯਾਰ ਜਦੋਂ ਗਲਤ ਤਾਂ ਗਲਤ ਨੂੰ ਤਾਂ ਗਲਤ ਚੱਕਣਾ ਹੀ ਨਹੀਂ ਗਲਤ ਤਾਂ ਪਹਿਲਾਂ ਤਾਂ ਇਹਦੀ ਕੋਈ ਇਹੋ ਜਿਹੀ ਗੱਲਬਾਤ ਅਜੇ ਕਿਦੀ ਕੋਈ ਪਹਿਲਾਂ ਇਹ ਕੋਈ ਜ਼ਰੂਰੀ ਥੋੜੋ ਜਿਹੀ ਪਹਿਲਾਂ ਛੜਤਾ ਹੋਣਾ ਕਿ ਚਾੜ ਤੋਂ ਮੈਨੂੰ ਪਤਾ ਨਹੀਂ ਪਰ ਇਹ ਸਾਨੂੰ ਤਾਂ ਕੋਈ ਇਹਦੀ ਕੋਈ ਛੜਾ ਖਾਸ ਬੰਦਾ ਜਮਾ ਇਹ ਤੁਸੀਂ ਉਸ ਨੂੰ ਜੱਟੜੇ ਸੀ ਪਹਿਲੇ ਦੁਨੀਆਂ ਤੋਂ ਖਾਸ ਬੰਦਾ ਤਾਂ ਹੁਣ ਖਾਸ ਹੈ ਭਲਾਂਦੀ ਵੇਖੋ ਖਾਸ ਹੈ ਭਲਾਂ ਇੱਕ ਬੰਦਾ ਛੜਾ ਹੈ ਬੜਾ ਖਾਸ ਹੋਵੇ ਭਰਾ ਐਮਸੀ ਸਾਹਿਬ ਪਲਾਉ ਨੂੰ ਆਪ ਹੋਵੇ ਕਿ ਤੱਕ ਗਲਤ ਤਾਂ ਗਲਤੀ ਹੈ ਗਲਤ ਮਾਸੀ ਮਰਦੇ ਆ ਇਹਨੂੰ ਅਸੀਂ ਪ੍ਰਧਾਨਪਤੀ ਦਾ ਦਾਵਾ ਦੇਣਾ ਹੈ ਐਮਸੀ ਦੇ ਮੋਟਾ ਖੜਾ ਕਰਨਾ ਸਾਡੇ ਬੰਦੇ ਨੂੰ ਥੱਲੇ ਭਾਈ ਬਿਟੂ ਸ਼ਾਬਾਸ਼ ਛੋਟੇ ਸ਼ਾਬਾਸ਼ ਇਹ ਪ੍ਰਧਾਨ ਵੀ ਬਣਾਉਣਾ ਇਹਨੂੰ ਇਹਨੂੰ ਪ੍ਰਧਾਨ ਵੀ ਬਣਾਉਣਾ ਅਸੀਂ ਹਲੇ ਇਹ ਗਰੀਬੀ ਦਾ ਕੰਮ ਜਿਹੜਾ ਤੁਸੀਂ ਉਹ ਤੁਸੀਂ ਜਵਨ ਆਏ ਕਿਉਂ ਤੁਸੀਂ ਆਪ ਦੇ ਬੱਚੇ ਇਹਨਾਂ ਇਹ ਤੋਂ ਮਰ ਮਰਾਉਣੇ ਆ ਕੀ ਫਾਇਦਾ ਕੋਈ ਹੈ ਇਹੋ ਜਿਹੇ ਬੰਦਿਆਂ ਦਾ ਤੁਸੀਂ ਕਿਉਂ ਸਾਥ ਦਿੰਦੇ ਅਸੀਂ ਜੇ ਸਾਡਾ ਬੰਦਾ ਗਲਤ ਕੰਮ ਕਰੂਗਾ ਫੇਰ ਜਮੂਨ ਦੇ ਵਰਗੇ ਜੋ ਬੰਦੇ ਮੱਤ ਬਦਨਾਮ ਆਈ ਸਾਰੇ ਬੰਦੇ ਜਦੋਂ ਛੋਟੇ ਵਰਗੇ ਬੰਦੇ ਸਾਥ ਦਿੰਦੇ ਨਾ ਤਾਂ ਇਹ ਬੰਦੇ ਨਿਕਲ ਜਾਂਦੇ ਮਾਰਾ ਇਹ ਤਾਂ ਹੀ ਸਾਡੇ ਜਿਹੜੇ ਜਵਾਕ ਨੌਜਵਾਨ ਨੇ ਜਿਹੜੀ ਪੀੜ੍ਹੀ ਹੈ ਸਾਡੀ ਖਤਮ ਹੋ ਰਹੀ ਹੈ ਛੋਟੇ ਵਰਗੇ ਬੰਦਿਆਂ ਕਰਕੇ ਇਹ ਬੰਦਾ ਅੱਜ ਤੱਕ ਸਾਨੂੰ ਕਿਤੇ ਬੰਦੇ ਦੀ ਕੁਝ ਕਹਿਕ ਨਹੀਂ ਆਈਗੀ ਸ਼ਿਕਾਇਤ ਨਹੀਂ ਹੁਣ ਤਾਂ ਤੁਹਾਡੇ ਸਾਹਮਣੇ ਤਾਂ ਹੱਥ ਆ ਨਾ ਤੁਸੀਂ ਦੱਸ ਤਾਂ ਹੁਣ ਇਹ ਹੁਣ ਕੀ ਪਤਾ ਹੁਣ ਇਹ ਤੁਹਾਡੇ ਬੰਦੇ ਨੇ ਅੱਜ ਕੋਲੋਂ ਪੇਸ਼ ਕਰਤਾ ਹੁਣੇ ਆਪ ਦੇ ਕੋਲੋਂ ਕਿਵੇਂ ਪੇਸ਼ ਕਰ ਦਿੰਗੇ ਇਹ ਕੋਲੋਂ ਅੱਜ ਤੱਕ ਕਿਤੇ ਸਾਨੂੰ ਦੇਖ ਕਿਤੇ ਲੈ ਕੇ ਆਏ ਕਿ ਨਹੀਂ ਗਿਆ ਵੀ ਕੋਈ ਬੰਦਾ ਦੇ ਭੁਲਾ ਕੇ ਕਿਤੇ ਸਮਾਨ ਲੈ ਕੇ ਕੋਈ ਜਾ ਕੇ ਲੈ ਕੇ ਆਇਆ ਉੱਥੋਂ ਦੀ ਵੀਡੀਓ ਬਣਾਈ ਆ ਸਾਡੀ ਐਵੇਂ ਨਹੀਂ ਅਸੀਂ ਲੈ ਕੇ ਆਏ ਐਵੇਂ ਗੱਲਾਂ ਨਾ ਕਰੋ ਬੱਚਿਆਂ ਨੂੰ ਵੀ ਨਾਮ ਠੀਕ ਹੈ ਐਵੇਂ ਪਤਾ ਕੀ ਗੱਲ ਆ ਜੀ ਤੁਸੀਂ ਐਵੇਂ ਸਾਡੇ ਬੰਦੇ ਨੂੰ ਪਰੇਸ਼ਾਨ ਨਾ ਕਰੋ ਐਵੇਂ ਅੱਜ ਥੋੜਾ ਪਹਿਲਾ ਦਿਨ ਆ ਤੇ ਕਿਤੇ ਪਹਿਲਾ ਦਿਨ ਅੱਜ ਆਪਾਂ ਥੀਲੇ ਲੈ ਜਾ ਕੰਮ ਹੋ ਜੇ ਕੋਈ ਗੱਲ ਨਹੀਂ ਥੀਲਾ ਦਾ ਮੇਰਾ ਖਈ ਵ ਬੰਦੇ ਚੱਲੋ ਇਹਦਾ ਹੋ ਗਿਆ ਜਿੱਥੇ ਪਹਿਲਾ ਦਿਨ ਖੀਰ ਲਾਦੇ ਨਹੀਂ ਹੁੰਦੇ ਇੱਕ ਇੱਕ ਦਿਨ ਵੀ ਮੈਂ ਲਾਇਆ ਮੈਨੂੰ ਬਹੁਤ ਜਗ੍ਹਾ ਮੈਨੂੰ ਲੱਗਦਾ ਜੀ ਫਿਰ ਆਏ ਗੱਲ ਬੰਨੀ ਨਹੀਂ ਥੋੜੀ ਮੈਨੂੰ ਸਰ ਕੋਈ ਗੱਲ ਨਹੀਂ ਕਰਾਉਣ ਪਲ ਐਮਐਲ ਸਾਨੂੰ ਕਰਾ ਦਿਓ ਪਲਾ ਮੰਤਰੀ ਨਾਲ ਕਰਾ ਦੇ ਜਿਹੜਾ ਬੰਦਾ ਲਿਆਂਦਾ ਤਾਂ ਲਿਆਂਦਾ ਹੀ ਆ ਸਾਡਾ ਤਾਂ ਰਾਮ ਰਾਮ ਤੇ ਬਗਲ ਚ ਥੋੜੀ ਉਹੀ ਗੱਲ ਹੈ ਨਾ ਉਹੀ ਗੱਲ ਇਹਨਾਂ ਦੀ ਹੋਰ ਕੀ ਤਾਂ ਸਾਡਾ ਤਾਂ ਹੁਣ ਬਹੁਤ ਬਹੁਤ ਹਾਲਤਾਂ ਤਾਂ ਘੱਟ ਬਾਹਰਲੇ ਬੰਦੇ ਪੁੱਛੋ ਸਾਰੇ ਮੱਲੇ ਦੇ ਪੁੱਛੋ ਕੀ ਹੈ ਕੀ ਜਿਹੜੇ ਬੰਦੇ ਆਪੀ ਟੁੱਪ ਕਰਿਆ ਰਹੇ ਐਵੇਂ ਯਾਰ ਜੀ ਇਹ ਪ੍ਰਧਾਨ ਪੁੱਛਿਆ ਰਹੇ ਆ ਤੁਸੀਂ ਪਤਾ ਤੇਰਾ ਕੋਈ ਸਾਡੇ ਬੰਦੇ ਚੱਕੀ ਜਣਾ ਯਾਰ ਜੇ ਬੰਦੇ ਨਾ ਸਾਥ ਦੇਣ ਤਾਂ ਆਪ ਕੰਮ ਹੋਵੇਗਾ ਨਹੀਂ ਲੋੜਾ ਦਾ ਕੰਮ ਇਹ ਤਾਂ ਫਿਰ ਦੂਜੀ ਕਰਨਾ ਪਊ ਕੋਈ ਗੱਲ ਨਹੀਂ ਮੈਂ ਆ ਜਿੱਤੇ ਮਰਜ਼ੀ ਹੁਮਲ ਕਰਾ ਦਿਆਂਗੀ ਜਲ ਕਰੋ ਜੀ ਮੈਂ ਤੁਹਾਡੀ ਗੱਲ ਕਰੂ ਨਾ ਇਹ ਸਿੱਧਾ ਮਰਜ਼ੀ ਕਰਾ ਦੇ ਕੋਈ ਨਹੀਂ ਕਰਾਉਂਦਾ ਕੋਈ ਨਹੀਂ ਕਰਾਉਂਦਾ ਭਾਈ ਹੁਣ ਵਾਈ ਵੀ ਲੱਗੇ ਫਿਰ ਹੋ ਕੀ ਬਤਾ ਆਪਸ ਵਿੱਚ ਮਿਲੇ ਹੋਵੇ ਜੀ

ਹਾਂ ਮੈਂ ਕਿਹਾ ਉਹਨਾਂ ਬੰਦੇ ਇਹ ਤਾਂ ਬੰਦਾ ਇਹੋ ਜਿਹਾ ਕੁਝ ਕਰ ਹੀ ਨਹੀਂ ਸਕਦਾ ਇਹ ਮਾਲ ਮਾਲ ਪਤਾ ਦਿਖਾਈ ਜਾਂਦੇ ਜੀ ਕਹਿੰਦੇ ਅੱਗੇ ਸਾਨੂੰ ਬਰਾਮੀ ਹੋਈ ਆ ਉਹ ਮੈਨੂੰ ਤਾਂ ਇਹ ਨਹੀਂ ਲੱਗਦਾ ਜੀ ਇਹਨਾਂ ਨੇ ਆਪਣੇ ਕੋਲ ਬਰਾਮੀ ਨਹੀਂ ਦਿਖਾ ਦਈ ਪਈਆਂ ਕਿਉਂਕਿ ਬੰਦੇ ਦੀ ਆਪਣੇ ਦੀ ਪਹਿਲਾਂ ਉਹਦੀ ਆਪਾਂ ਜ਼ਿੰਮੇਵਾਰਾ ਉਸ ਚੀਜ਼ ਦੇ ਕਿਤੇ ਕੋਈ ਕੰਪਲੀਟ ਨਹੀਂ ਆਏਗੀ ਤੇ ਕੁੱਤਿਆਂ ਵਰਗਾ ਬੰਦੇ ਨਾਲ ਸਲੂਕ ਕੀਤਾ ਉਹਨਾਂ ਨੇ ਥੱਲੇ ਭਾਈ ਬੈਠੇ ਹਾਂ ਮੋਰੇ ਨਾਲ ਲੋ ਆ ਗੱਲ ਕਰੋ ਆ ਲੋ ਐਂ ਤੇ ਸਾਰਾ ਗੱਲ ਕਰਾ ਰਹੀ ਹੈ ਜੀ हां जी एमएनए साहब हां जी की हाल चाल हो महाराज की रौला पवाता जी आज तुसी हां जी ओ की रौला पवाता जी आज देखो जी ओ जड़ा जगू ਆ ਮੁੰਡਾ ਉਹ ਫੜਿਆ ਜੀ ਅੱਛਾ ਜੱਗੂ ਫੜਿਆਗਾ ਹਾਂ ਹਾਂ ਜੱਗੂ ਫੜਿਆ ਤੇ ਉਹਦੇ ਕੋਲੋਂ ਛਿੱਟਾ ਵੀ ਮੌਕੇ ਤੇ ਮਜੂਦਾ ਫੜਿਆ ਗਿਆ ਤੇ ਵੀਡੀਓ ਵੀ ਬਣੀਆਂ ਸਕਦੇ ਅੱਛਾ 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 ਜੀ ਤੋ ਫੇਰੇ ਇਹ ਬੰਦਾ ਪਤਾ ਕੀ ਹੈ ਜੀ ਇਹ ਜਿਹੜੇ ਪਹਿਲਾਂ ਦੀ ਸਰਕਾਰਾਂ ਉਹਨਾਂ ਨੇ ਪਾਲਿਆ ਹੋਇਆ ਬੰਦਾ ਏ ਪਹਿਲਾਂ ਮੈਂ ਤਾਂ ਕਹਣਾ ਵਰਤੇ ਇਹ ਪੜਿਆ ਬੜਾ ਬੰਦਾ ਤੂੰ ਤੇ ਏਰੀ ਕੋਈ ਸਪਾਰਸ ਕੋਈ ਨਹੀਂ ਹੈ ਜੀ ਪਉਣੀ ਪਉਣੀ ਲਾ ਦਿਓ ਫਲਕੇ ਦੀ ਬੰਦੇ ਦੀ ਤਾਂ ਨਿਕਲਣਾ ਜਿੰਨਾ ਬੱਟਸਿਆ ਸਾ ਠੀਕ ਹੈ ਜੀ ਕੋਈ ਗੱਲ ਨਹੀਂ ਫਿਰ ਤਾਂ ਬਹੁਤ ਵਧੀਆ ਹਾਂ ਨਹੀਂ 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 ਆਮ ਸੀ ਉਹ ਮੁਫੀ ਜੀ ਕਹਿੰਦਾ ਤਾਂ ਤੁਸੀਂ ਐਮਐਲ ਨੂੰ ਕਹੋ ਤਾਂ ਇਹਨਾਂ ਨਾਲ ਗੱਲ ਕਰਵਾ ਦਿਓ ਜੀ ਐਮਐਲ ਸਾਹਿਬ ਆ ਤਾਂ ਬਹੁਤ ਵਧੀਆ ਗੱਲ ਆ ਤੁਸੀਂ ਚੰਗਾ ਸਹਿਯੋਗ ਦੇ ਰਹੇ ਆ ਸਾਨੂੰ ਤੇ ਇਹ ਤਾਂ ਬਹੁਤ ਵਧੀਆ ਗੱਲ ਹੈ ਜੀ ਨਹੀਂ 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 ਇਹ ਪਤਾ ਕੀ ਗੱਲ ਆ ਇਹ ਪਹਿਲਾਂ ਹੋਈਆਂ ਸਰਕਾਰਾਂ ਨੇ ਕਾਲੇ ਹੋਏ ਜੰਦੇ ਆ ਇਹਨਾਂ ਨੂੰ ਮਾਇਲਾ ਲੱਗਦਾ ਵੀ ਜਿਹੜੇ ਪਹਿਲਾਂ ਵਾਲੇ ਮੰਤਰੀ ਸੀਗੇ ਇਹਨਾਂ ਨੂੰ ਆਵਾਜ਼ ਦਿੰਦੇ ਹਾਂ ਅਸੀਂ ਵੀ ਇਹਨਾਂ ਦਾ ਸਾਥ ਦੇ ਹਾਂ ਇਹ ਲੋਕਾਂ ਦੇ ਲੋਕਾਂ ਦੇ ਆਵਾਜ਼ ਤੇ ਲੋਕਾਂ ਦੀ ਜਵਾਨੀ ਦੋਨੇ ਥੋੜੀ ਆ ਬਿਲਕੁਲ ਬਿਲਕੁਲ ਸਾਡੇ ਕੱਲ ਨੂੰ ਆਪਦੇ ਜੇ ਜੇ ਅਸੀਂ ਕਿਸੇ ਦੇ ਧੀਆ ਪੁੱਤ ਨੂੰ ਨਸ਼ੇ ਤੋਂ ਲਾਵਾਂਗੇ ਤੇ ਕੱਲ ਨੂੰ ਸਾਡੇ ਆਪ ਦੀਆਂ ਧੀਆ ਪੁੱਤ ਉਸੇ ਦੇ ਬੰਦਰਗੇ ਹਾਂ ਨਹੀਂ ਨਹੀਂ ਤੁਹਾਡੇ ਪੈ ਸਹੀ ਗੱਲ ਆ ਬਿਲਕੁਲ ਤੁਸੀਂ ਪਹਿਲੀ ਗੱਲ ਤਾਂ ਵਧਾਈ ਦੇ ਪਾਤਰੋਂ ਅੱਜ ਪਹਿਲੇ ਦਿਨ ਤੁਸੀਂ ਆਏ ਤੇ ਐਡਾ ਵੱਡਾ ਤੁਸੀਂ ਜਣਾ ਬੰਦੇ ਨੂੰ ਫੜਿਆ ਬਹੁਤ ਵਧੀਆ ਗੱਲ ਆ ਇਹ ਦੇਖੋ ਜੀ ਜਿਹੜਾ ਹਲਕੇ ਦਾ ਐਮਐਲਏ ਹੋ ਜਾ ਮੈਂ ਤਾਂ ਤੁਹਾਨੂੰ ਸਲੂਟ ਕਰਦਾ ਜੀ ਬਿਲਕੁਲ ਬਿਲਕੁਲ ਥੋੜੇ ਨਾਲ ਹੀ ਥੋੜੇ ਨਾਲ ਹੀ ਜੀ ਅਸੀਂ ਵੀ ਚਾਹੁੰਦੇ ਆ ਕਿ ਚੰਗੇ ਅਫਰਾਂ ਆਉਣ ਚੰਗੇ ਆਫਰ ਆਉਣਗੇ ਤਾਂ ਇਹੋ ਜਿਹੇ ਲੋਕਾਂ ਨੂੰ ਮਾਤ ਪਾਉਗੇ ਪਾਣੀ ਫੜਿਆ ਪਰ ਨਾ ਹੋਰ ਕਿਸੇ ਦਾ ਜਾਂ ਕੋਈ ਹੋਰ ਕੋਈ ਫੋਨ ਕਰ ਦਿੰਦਾ ਹੋਊਗਾ ਇਹਨੂੰ ਛੜਾ ਲੈਂਦੇ ਸੀ ਬਸ ਹੈ ਬਹੁਤ ਬਹੁਤ ਬਸ ਇਹੀ ਸੌਗਾ ਹਾਂ ਹਾਂ ਆਤਾ ਪਈਆਂ ਵੀ ਪੁਖੀਆਂ ਨੂੰ ਦੇਖੋ ਇਹਨਾਂ ਤੋਂ ਇਹ ਜਿਹੜੇ ਇਹੋ ਜਿਹੇ ਤਸਕਰ ਹਨਾ ਨਸ਼ਾ ਤਸਕਰ ਇਹਨਾਂ ਤੋਂ ਆਪਣੇ ਆਪ ਦੇ ਘਰਾਂ ਨੂੰ ਵੀ ਖਤਰਾ ਹੈ ਬਿਲਕੁਲ ਬਿਲਕੁਲ ਕੱਲ ਨੂੰ ਕੀ ਪਤਾ ਕਿਹਦਾ ਬੱਚਾ ਇਹ ਚੀਜ਼ ਦੀ ਬਲੀ ਚੜ ਜਾਏ ਕਿ ਅੱਜ ਆਪਾਂ ਕਿਸੇ ਦੇ ਬੱਚਿਆਂ ਨੂੰ ਖਰਾਬ ਕਰ ਰਹੇ ਆ ਨਾ ਜੀ ਤੇ ਕੱਲ ਨੂੰ ਦੇਖੋ ਕੋਈ ਪਤਾ ਨਹੀਂ ਸਾਨੂੰ ਵੀ ਦੇਣਾ ਲੈਣਾ ਪੈਸਾ ਕਿੱਥੇ ਹਾਂ ਜੀ ਹਾਂ ਜੀ ਹਾਂ ਜੀ ਬਿਲਕੁਲ ਬਿਲਕੁਲ ਤੁਹਾਡੀ ਸਹੀ ਗੱਲ ਮੇਰੀ ਕੋਈ ਇਹਨੂੰ ਮੈਂ ਕਹਿੰਦਾ ਵੀ ਇਹਨੂੰ ਚਾਹੇ ਐਮਸੀ ਮੇਰੀ ਗੱਲ ਕਰਾ ਦੋ ਅੱਲਾਹੁ ਅਕੀ ਕੋਈ ਗੱਲ ਨਹੀਂ ਮੈਂ ਸਾਈਡ ਤੇ ਹੋ ਕੇ ਗੱਲ ਤੁਹਾਡੀ ਸੁਣ ਰਿਹਾ ਸੀ ਬਹੁਤ ਵਧੀਆ ਗੱਲ ਆ ਤੁਸੀਂ ਬਹੁਤ ਬਹੁਤ ਵਧੀਆ ਗੱਲ ਕਿੱਥੇ ਹਾਂ ਮੈਂ ਸਾਈਡ 'ਤੇ ਹੀ ਤੁਹਾਡੀ ਗੱਲ ਉਹਨਾਂ ਨੂੰ ਕਿਸੇ ਨੂੰ ਨਹੀਂ ਸੁਣ ਰਹੀ ਮੈਂ ਸਾਈਡ 'ਤੇ ਗੱਲ ਆ ਕੇ ਕਰਨ ਲੱਗਾ ਤੇ ਮੈਂ ਕੋਈ ਗੱਲ ਐਮਸੀ ਸਾਹਿਬ ਨੂੰ ਵੀ ਕਹਿ ਦਊਗਾ ਜੀ ਆ ਤੌਨੀਲ ਲਾ ਲੂ ਪੌਣੀ ਲਾ ਕੇ ਤੋਂ ਤੋਂ ਜਿਹੜਾ ਤਰੇਨਾ ਬੰਦਾ ਤੁਸੀਂ ਭਾਪੀ ਐਮਸੀ ਸਾਹਿਬ ਨੂੰ ਫੋਨ ਕਰ ਦਿਓ ਜੀ ਉਹ ਥੋੜਾ ਜਿਆਦਾ ਜ਼ਾਦੇ ਉਹਦਾ ਕਰ ਰਿਹਾ ਉਹਦੇ ਵਿੱਚ ਇਹਨੂੰ ਛੱਡੋ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਂ ਸੰਝਾ ਦਣਾ ਮਸੀਂ ਨੂੰ ਆਪ ਸੰਝਾ ਦਣਾ ਛੱਡੋ ਜੀ ਮੈਂ ਭਾਪੀ ਐਮਸੀ ਨਾਲ ਗੱਲ ਕਰ ਲੈਣਾ ਬਾਤ ਤੌਨੀਲ ਤੌਨੀ ਲਾ ਕੇ ਨਾ ਚੰਗੀਦਰਾਏ ਦੀ ਇਹਨੂੰ ਤੋਂ ਤੋਂ ਜਿਹੜਾ ਨਿਕਲਣਾ ਨਾ ਕਰ ਮੁੜ ਕੇ ਬੱਸ ਠੀਕ ਹੈ ਜੀ ਕੋਈ ਗੱਲ ਨਹੀਂ ਮੈਂ ਵਧੀਆ ਪੂਰਾ ਥੋਕ ਕੇ ਕੇਸ ਬਣਾਉਂਗਾ ਜੀ ਜਿਹੜਾ ਇਹ ਬੰਦੇ ਦੀ ਜ਼ਮਾਨਤ ਵੀ ਨਾ ਹੋਵੇ ਤੇ ਉਹ ਜਿਹੜੇ ਬੰਦੇ ਸਮਾਜ ਵਾਸਤੇ ਸਾਡੇ ਆਪ ਤੇ ਖਤਰਾ ਹੈ ਇਹਨਾਂ ਬੰਦਿਆਂ ਦਾ ਮੰ ਆਪਣੇ ਜਿੱਟ ਨਿੱਕ ਨਿੱਕੇ ਜਵਾਗਰ ਨੌਜਵਾਨ ਪੀੜੀ ਨੂੰ ਇਹ ਖਤਮ ਕਰ ਰਹੇ ਆ ਅਸੀਂ ਇਹ ਉਹ ਬੰਦਿਆਂ ਨੂੰ ਬਿਲਕੁਲ ਨਹੀਂ ਛੱਡਾਂ ਬਿਲਕੁਲ ਬਿਲਕੁਲ ਤੁਹਾਡਾ ਸਾਥ ਹੋਣਾ ਚਾਹੀਦਾ ਸਰ ਨਹੀਂ ਨਹੀਂ ਅਸੀਂ ਤਾਂ ਪਹਿਲੇ ਦਿਨਾਂ ਜਵਾਗਰ ਸਾਡੇ ਨਾਲ ਸਾਡੇ ਨਾਲ ਹੈ ਜੀ ਜੇ ਲੋਕਾਂ ਦਾ ਤੇ ਐਮਐਲਏ ਦਾ ਸਾਥ ਹੈ ਫਿਰ ਤਾਂ ਅਸੀਂ ਫਿਰ ਤਾਂ ਅਸੀਂ ਦੋਨੇ ਚੋਨੇ ਹੋ ਜਾਾਂਗੇ ਜੀ ਇਹ ਕੱਲ ਦੇ ਵਿੱਚ ਤੁਸੀਂ ਬੇਫਿਕਰ ਹੋ ਕੇ ਆਪਣੀ ਡਿਊਟੀ ਕਰੋ ਅਸੀਂ ਤੁਹਾਡੇ ਨਾਲ ਕ੍ਰਾਈਮ ਖਤਮ ਕਰਨ ਦੇ ਵਿੱਚ ਸਾਡਾ ਪੂਰਾ ਸਹਿਯੋਗ ਹੈ ਠੀਕ ਹੈ ਜੀ ਸਰ ਠੀਕ ਹੈ ਓਕੇ ਸਾਥ ਠੀਕ ਹੈ ਠੀਕ ਹੈ ਧੰਨਵਾਦ ਜੀ ਲੈ ਹਾਂ ਜੀ ਐਮਐਲਏ ਵੀ ਇਹਦੇ ਉਲਟ ਹੈ ਤੇ ਹੁਣ ਇਹ ਬੰਦੇ ਨੂੰ ਕਿਸੇ ਹਾਲਤ ਚ ਵੀ ਨਾ ਛੱਡਦਾ ਕੁਝ ਭਲਾ ਕਰਨਾ ਪਵੇ ਮੈਨੂੰ ਇਹ ਬੰਦਾ ਨਹੀਂ ਹੁਣ ਭਜੂਗਾ ਕਮਸੀ ਸਰ ਮੈਂ ਐਮਐਲਏ ਸਾਹਿਬ ਨਾਲ ਗੱਲ ਕਰ ਲਈ ਤੇ ਤੁਸੀਂ ਗੱਲ ਕਰ ਲਓ ਠੀਕ ਹੈ ਜੀ ਠੀਕ ਹੈ ਮੈਂ ਕਰ ਹਾਂ ਤੁਸੀਂ ਗੱਲ ਕਰ ਲਓ ਕੋਈ ਠੀਕ ਹੈ ਜੀ ਕੋਈ ਨਵ ਬਦਲੀਦਾਰ ਆਏ ਹਾਂ ਹਾਂ ਜੀ ਸਰ ਕੋਈ ਗੱਲ ਨਹੀਂ ਹੁੰਦਾ ਹੀ ਹੈ ਹਾਂਜੀ ਸਰ ਹਾਂਜੀ ਹਰ ਇੱਕ ਬੰਦੇ ਨੂੰ ਹੁੰਦਾ ਵੀ ਮੇਰਾ ਹੈਗਾ ਹਾਂਜੀ ਹਾਂ ਪਰ ਜਿੱਦਾ ਉਹ ਕੋਈ ਹੋਈ ਜਾਵੇ ਲੈ ਠੀਕ ਹੈ ਸਰ ਠੀਕ ਹੈ ਠੀਕ ਹੈ ਇਹ ਕਹਿੰਦਾ ਬਦਰੀ ਸ람 ਠੀਕ ਹੈ ਸਭ ਠੀਕ ਹੈ ਠੀਕ ਹੈ ਕੋਈ ਗੱਲ ਨਹੀਂ ਬਦਰੀ ਜੀ ਕਰਾ ਪੰਜ ਸੱਤ ਦਿਨ ਦਾ ਟਿਕਾਣਾ ਠੀਕ ਹੈ ਠੀਕ ਹੈ ਉਹ ਤੋਂ ਪਹਿਲਾਂ ਮੈਂ ਠੀਕ ਹੈ ਸਰ ਠੀਕ ਠੀਕ ਹੈ ਠੀਕ ਹੈ ਇਹ ਕੀ ਦੱਸਦਾ ਸਤੋ ਬਾਤੂ ਸੇ ਹਾਂਜੀ ਉਸੇ ਸਰ ਹੋ ਗਈ ਗੱਲ ਹਾਂਜੀ ਹਾਂ ਠੀਕ ਹੈ ਠੀਕ ਹੈ ਕੋਈ ਗੱਲ ਕੋਈ ਗੱਲ ਨਹੀਂ ਪਹਿਲਾਂ ਤੂੰ ਚਿੰਤਾ ਨਾ ਕਰ ਕਿਸੇ ਗੱਲ ਦੀ ਤੇ ਮੈਂ ਗੱਲ ਕਰ ਲਈ ਹਾਂ ਮੇਰੇ ਨਾਲ ਹਾਂ ਮੇਰੇ ਨਾਲ ਤੇ ਤੁਹਾਡਾ ਟੈਨਸ਼ਨ ਨਾ ਫਿਰਦਾ ਠੀਕ ਹੈ ਨਾ ਟੈਨਸ਼ਨਾਂ ਦੀ ਲੋੜ ਨਹੀਂ ਤੈਨੂੰ ਕਿਸੇ ਗੱਲ ਦੀ ਸਿਰਾ ਪਾਣੀ ਕਰਨੀ ਪਊ ਚਾਹ ਉਹਦੇ ਵਿੱਚ ਜਰਾਵ ਗੱਲ ਹੋ ਗਈ ਆ ਤੁਹਾਡੀ ਬਾਈ ਵੀ ਗਏ ਤੇ ਹੁਣ ਮੈਨੂੰ ਵੀ ਜਾਣ ਦੋ ਜੀ ਆਖਰ ਤੈਨੂੰ ਇੱਕ ਮਿੰਟ ਤੈਨੂੰ ਪਿਆਰ ਨਾਲ ਚਾਹ ਪਾਣੀ ਪਿਆ ਕੇ ਰੋਟੀ ਰੱਟੀ ਖਵਾ ਕੇ ਛੱਟ ਕੇ ਆਵਾਂਗੇ ਠੀਕ ਹੈ ਤੇਰੇ ਤੇ ਕੋਈ ਮੈਂ ਪਰਚਾ ਨਹੀਂ ਪਾਉਂਦਾ ਠੀਕ ਹੈ ਤੈਨੂੰ ਚੁੱਪ ਕਰਕੇ ਜਾ ਇਹਨੂੰ ਐ ਕਰੋ ਪਾ ਡੈਕਰ ਸ਼ਟ ਕੇ ਹੋ ਜਨਾਬ ਮੈਂ ਕੋਈ ਗੱਲ ਸੇਵਾ ਮੈਂ ਜਨਾਬ ਹੈ ਕਿੰਨਾ ਜੀ ਮੈਂ ਕੋਈ ਗੱਲ ਤੁਹਾਨੂੰ ਸਮਝਾ ਕੇ ਹੋਣਾ ਜੀ ਤੁਹਾਡੇ ਜਗਦੀਸ਼ ਆਇਆ ਮੜਾ ਮਲਕੀਤ ਸੇਵਾ ਬਾਨੀ ਕੋਈ ਕਸਰ ਨਹੀਂ ਆਜਾ ਮੈਂ ਵੀ ਆਉਣਾ ਹੋ ਸਾਹ ਤੁਹਾਨੂੰ ਚੰਗਾ ਤੁਸੀਂ ਵੀ ਅੱਜ ਮੜਾ ਮੈਂ ਨਾਲ ਹੀ ਆਉਣਾ ਕੋਈ ਨਹੀਂ ਤੁਸੀਂ ਮੈਨੂੰ ਗੈਪ ਟੂ ਗੋ ਲਾਇਆ ਹੁੰਦਾ ਤੁਹਾਡੇ ਵਾਸਤੇ ਚਾਹ ਪਾਣੀ ਪਿਆਓ ਨਾ ਕੋਈ ਨਹੀਂ ਮੈਂ ਆਉਣਾ ਬਸ ਇੱਕ ਮਿੰਟ ਜਨਾਬ ਆਈ ਨਾ ਬਈਆ ਓਏ ਬਈ ਓਏ ਓਏ ਸਾਹ ਨਾ ਮਾਹਰਾ ਸਾਬ ਨਾ ਨਾ ਓਏ ਉਹ ਨਾਮ ਇਹਦਾ ਤਾਂ ਹੈ ਨਾ ਕਿ ਚੱਲੋ ਕੀ ਕੀ ਪਤਾ ਹੈ ਪਤਾ ਹੈ ਆਂਦਾ ਕਿ ਬਾਈ ਬਾਜ਼ਰ ਦੇ ਓਏ ਬਾਈ ਮਾ ਬਰੋਤੀ ਏ ਕੀ ਆਂਦਾ ਸੀ ਕੀ ਆਂਦਾ ਕਿਹੜਾ ਐਮ ਐਲ ਏ ਐਮ ਐਲ ਏ ਲਾਈਆ ਤੇਰੇ ਐਮ ਐਲ ਏ ਨੇ ਹੁਣ ਮੈਨੂੰ ਫੋਨ ਕਰਕੇ ਕਿਹਾ ਦੀ ਇਹ ਬੰਦਾ ਛੱਡਣਾ ਨਹੀਂ ਇਹ ਬੰਦਾ ਬਚਣਾ ਨਹੀਂ ਚਾਹੀਦਾ ਦੂਜਾ ਸਮਾਂ ਜਲਾਓ ਗਲਤੀ ਹੋ ਗਈ ਜੇ ਕੇਤਾ ਕਰ ਗਲਤੀ ਗਲਤੀ ਨਹੀਂ ਹੁਣ ਤੈਨੂੰ ਇਹਨੂੰ ਬੰਦਾ ਬਣਾ ਦੇ ਚੰਗੀ ਤਰ੍ਹਾਂ ਠੀਕ ਹੈ ਜੀ ਇਸ ਘੰਟਾ ਲਾਓ ਇਹਦੇ ਤੇ ਪੂਰਾ ਠੀਕ ਹੈ ਹਾਂ ਪਸਾ ਲਾਉਣਾ ਚਾਹੀਦਾ ਆਹ ਭਾਈ ਓ ਲਾਲਾ ਆਹ ਭਾਈ ਨਾ ਭਾਈ ਓਏ ਨਾ ਭਾਈ ਮਾਰਦਾ ਯਾ ਅਣੀ ਕਿਉਂ ਆ ਕੋਈ ਤਸੱਲੀ ਚਾਹ ਪਾਣੀ ਚੰਗੀ ਤਰ੍ਹਾਂ ਚਾੜਾ ਛਕਾ ਚੰਗੀ ਤਰ੍ਹਾਂ ਛਕਾ ਦੇ ਚੰਗੀ ਤਰ੍ਹਾਂ ਜਲਾਉਣਾ ਤਾਂ ਬਹੁਤ ਮਾਣ ਵਾਲੀ ਗੱਲ ਹੈ ਨਾ ਕੀ ਗੱਨਾ ਫਰਾ ਹਾਂ ਜੀ ਉਹ ਕੇ ਖੁਸ਼ ਮਨ ਚੀਦਾ ਪੂਰੇ ਪੂਰੇ ਬੀ अच्छा गल सुनो मेरी हां जी एक मेरी हुन बेनती है जेड़े हैगे है ना ये 5 10 जिन्ने भी हैगे किराए वाले जटा वेचण वाले जटा वेचण वाले हां जी जिन्ने भी किराए वाले होर भी है थे 5 7 ਦਿਨ ਚੱਕ ਲਿਆ ਮੁੜ ਕੇ ਇਹ ਨਹੀਂ ਪਤਾ ਮੈਂ ਰਹਾ ਇੱਥੇ ਨਾ ਇੱਕ ਹੋਰ ਮੇਰੀ ਬੇਨਤੀ ਹੈ हां जी ਜਨਾਬੀ ਇਹ ਐਮਐਲਏ ਸਾਹਿਬ ਨੇ ਆਪ ਕਿਹਾ ਠੀਕ ਹੈ ਜੀ ਵੀ ਇਹ ਬੰਦਾ ਬਚਣਾ ਨਹੀਂ ਚਾਹੀਦਾ ਕੋਈ ਕਰਨੀ ਮੈਂ ਜਦੋਂ ਸਲੂਟ ਕਰਦੇ ਆ ਉਹ ਜੇ ਐਮਐਲਏ ਹੋ ਜੇ ਹੋ ਜੇ ਇਹੋ ਜੇ ਐਮਐਲਏ ਮੰਤਰੀ ਹੋਣ ਤਾਂ ਅਸੀਂ ਇਹਨਾਂ ਨੂੰ 10 ਦਿਨਾਂ ਅੰਚ ਖਤਮ ਕਰਦੇ ਆ ਉਹ ਬਹੁਤ ਵਾਰ ਬੰਦਾ ਐਮਸੀ ਬਣ ਕੇ ਆਇਆ ਦੱਸੋ ਸਾਡੇ ਨਾਲ ਇਹ ਤਾਂ ਬੰਦਾ ਹੀ ਹੈ ਇਹੋ ਜਿਹਾ ਐਮਸੀ ਨੂੰ ਵੀ ਹੁਣ ਪਤਾ ਲੱਗ ਜਾਣਾ ਇਹ ਗੱਲ ਦਾ ਕਰ ਮੰਨੇ ਸਮਝਾਉਗਾ ਉਹਨੂੰ ਜਦ ਜ ਐਮਸੀ ਨੇ ਬਿਲੇ ਹੋਰ ਪਰ ਮੈਂ ਯਾਰ ਬਹੁਤ ਬਹੁਤ ਗਿਆ ਮੇਲੇ ਬੰਦਾ ਮੈਂ ਇੱਥੇ ਕੰਮ ਕਰਕੇ ਹੁਣ ਕੋਸ਼ ਹੈ ਹੁਣ ਇਹ ਵੀ ਗੱਲ ਹੈ ਐਮਐਨ ਸਾਹਨੇ ਮੈਨੂੰ ਕਹਿੰਦਾ ਵੀ ਹੋਰ ਵੀ ਜਿਹੜੇ ਕੋਈ ਹੈਗੇ ਆ ਨਾ ਉਹ ਇੱਕਾ ਦੁੱਖਾ ਜੋ ਮਰਜੀ ਫੜ ਲੋ ਆਂ ਦੇ ਵਿੱਚ ਚਿੱਟੇ ਵਾਲੇ ਦੀ ਬਾਤ ਮੇਰਾ ਫੋਨ ਨਾ ਆਊਗਾ ਪਰਚਾ ਕੱਟੋ ਸਾਥ ਨੂੰ ਸਾਥ ਹਾਂ ਤੇ ਜਦੋਂ ਆਪਾਂ ਨੂੰ ਆ ਆਪਾਂ ਨੂੰ ਇਹਨਾਂ ਦਾ ਡਰ ਹੁੰਦਾ ਯਾਰ ਤੇ ਜੋ ਆਪਣੇ ਨਾਲ ਐਮਐਲਏ ਮੰਤਰੀ ਸਰਕਾਰ ਆਪਣੇ ਨਾਲ ਇਹਦਾ ਆਪਾਂ ਛੱਡਦੇ ਨਹੀਂ ਕਿ ਇਹਨੂੰ ਹਾਂ ਖਤਮ ਕਰ ਦਾਂਗੇ ਕਰਾਂਏ ਮੈਂ ਜਿੰਨੇ ਵੀ ਬਸ ਉਹਨਾਂ ਇਸ ਮੰਡਲੇ ਸਪਾਇਆ ਕਰ ਹਾਂ ਮੈਂ ਜਿੰਨੇ ਹੈਗੇ ਸਾਰੇ ਚੱਕ ਲਈ ਐਮਐਲਏ ਸਾਨੂੰ ਆਪਾਂ ਹੁਣ ਕੇਰਾ ਫੋਨ ਲਾ ਕੇ ਧੰਨਵਾਦ ਕਰ ਠੀਕ ਹੈ ਮੈਂ ਠੀਕ ਹੈ ਇਹ ਜੇ ਬੰਦੇ ਇਹੋ ਜਿਹੇ ਬੰਦਿਆਂ ਦੀ ਲੋੜ ਆਪਾਂ ਠੀਕ ਹੈ ਠੀਕ ਹੈ ਹਲੋ ਹਾਂ ਜੀ हां जी एमएल साहब हां जी हां जी ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਬਾਈ ਤੁਹਾਡਾ ਹੈ ਕੋਈ ਕੋਈ ਗੱਲ ਨਹੀਂ ਮਨੋ ਮਤ ਕਹਾਂਗੇ ਕਿ ਇਹੋ ਜਿਹੇ ਲੋਕਾਂ ਦਾ ਲੋ ਲੋ ਬਾਈ ਨੰਬਰ ਇੱਥੇ ਲਾ ਜੀ ਰੱਖਣਾ ਚਾਹੀਦਾ ਜਿਹੜੇ ਲੋਕਾਂ ਜਿਹੜੇ ਲੋਕਾਂ ਤੇ ਇਹ ਪੁੱਤ ਖਰਾਬ ਕਰੀ ਜਾਂਦੇ ਐ ਉਹਨਾਂ ਲੋਕਾਂ ਨੂੰ ਤਾਂ ਤੁਸੀਂ ਵਧੀਆ ਬਥੇਰੇ ਕਿ ਸੱਚ ਹੋ ਰਾਇਆ ਆਪਾਂ ਉਹੀ ਗੱਲ ਹੈ ਨਾ ਬਾਈ ਕੋਈ ਕਾਰਵਾਈ ਨਹੀਂ ਕਰਦਾ ਨੇ ਜੁਲਾਈ ਤੇਂ ਵੈਸੇ ਸਾਡੇ ਦਾ ਤਾਂ ਡੱਗਾ ਵੀ ਨਹੀਂ ਕੋਈ ਨਹੀਂ ਤੁਸੀਂ ਬੇਫਿਕਰ ਹੋ ਜਾਓ ਜੀ ਜੇ ਉਹ ਵੀ ਇੱਥੇ ਆ ਆਪਣੇ ਜਿਹੜਾ ਏਅਰਗੇ ਦੇ ਵਿੱਚ ਕੋਈ ਬੰਤੇ ਹੈ ਇਹ ਸਾਰੇ 5-7 ਦਿਨਾਂ ਦੇ ਵਿੱਚ ਮੈਂ ਰਿਕਵਰ ਕਰਕੇ ਨਾ ਸਾਰਿਆਂ ਨੂੰ ਬਸ ਕਿਰਾ ਅੰਦਰ ਸੈੱਟ ਦੂੰਗਾ ਪਰਚਾ ਪਾ ਕੇ ਤੁਸੀਂ ਇਹਨਾਂ ਤੇ ਪਰਚਾ ਪਾਓ ਪਰਚਾ ਪਾਓ ਬੇਫਿਕਰ ਕੋ ਸਾਡੀ سپورਟ ਪੂਰੀ ਤੁਹਾਡੇ ਨਾਲ ਆ ਤਾਂ ਠੀਕ ਹੈ ਜੀ ਬਾਕੀ ਨਹੀਂ ਜਿਸਾਈ ਘੰਟਾ ਮਤਲਬ ਠੀਕ ਹੈ ਜੇ ਤੁਹਾਡੇ ਵਰਗੇ ਐਮਐਲਏ ਜਾਂ ਮੰਤਰੀ ਜੋ ਸਰਕਾਰ ਦਾ ਸਾਥ ਹੋਵੇ ਨਾ ਫਿਰ ਅਸੀਂ ਵੀ ਦੁੱਗਨੇ ਚਾਉਣੇ ਹੋ ਜਾਂਦੇ ਆ ਜੀ ਤੁਸੀਂ ਬੇਫਿਕਰ ਹੋ ਕੇ ਆਪਦੀ ਤੰਦਹੀ ਨਾਲ ਬਿਉਤੀ ਕਰੋ ਸਾਡਾ ਸਾਥ ਤੁਹਾਡੇ ਨਾਲ ਹਮੇਸ਼ਾ ਤੇ ਜਿਹੜੇ ਇਹੋ ਕੀ ਕਰਪਸ ਨਾਲੇ ਲੋਕ ਆ ਤੇ ਜਾਂ ਨਸ਼ੇ ਪਤੇ ਜਿਹੜੇ ਲੋਕਾਂ ਦੇ ਧੀਆਂ ਪੁੱਤ ਮਾਰੇ ਜਾਂਦੇ ਆ ਇਹੋ ਜਿਹੋ ਲੋਕਾਂ ਨੂੰ ਆਪਾਂ ਛੱਡਣਾ ਨਹੀਂਗਾ ਵੀ ਜਿਹੜੇ ਪਹਿਲਾਂ ਨਹੀਂ ਸਰਕਾਰਾਂ ਦੇ ਟੈਗ ਤੇ ਇਹ ਨਾਲ ਮਿਲ ਕੇ ਆਪਸ ਚ ਕੰਮ ਕਰੀ ਜਾਂਦੇ ਸੀ ਵਿੱਚੇ ਮੁਲਾਜ਼ਮ ਆ ਜਾਂਦੇ ਕਈ ਆਪਣੇ ਨਾਮ ਰਲ ਜਾਂਦੇ ਸੀਗੇ ਪਰ ਉੱਥੇ ਇੱਕ ਬੰਦਾ ਅੰਦਰ ਕੀ ਕਰੂ ਅੱਜ ਤੁਸੀਂ ਇੱਥੇ ਅੱਜ ਆਏ ਹੋ ਤੁਸੀਂ ਪਹਿਲ ਕੀਤੀ ਹੈ ਤੇ ਅਸੀਂ ਤੁਹਾਡਾ ਸਾਥ ਬਸ ਬਹੁਤ ਮਿਹਰਬਾਨੀ ਤੁਹਾਡਾ ਸਾਥ ਹੈ ਰਿਹਾ ਨਾ ਮੇਰੇ ਨਾਲ ਜੀ ਤੇ ਤੁਸੀਂ ਬੇਫਿਕਰ ਹੋ ਜਾਓ ਇਹ ਇਲਾਕੇ ਦੇ ਵਿੱਚੋਂ ਬਿਲਕੁਲ ਨਸ਼ਾ ਜੋ ਵੀ ਕ੍ਰਾਈਮ ਹੈ ਬਿਲਕੁਲ ਖਤਮ ਕਰ ਦੇਗੇ ਚੱਕ ਦੇਾਂਗੇ ਇਹਨਾਂ ਨੂੰ ਬਿਲਕੁਲ ਬਿਲਕੁਲ ਆਪਾਂ ਆਪਣੇ ਇਲਾਕੇ ਨੂੰ ਬਿਲਕੁਲ ਸਾਫ਼ ਸੁਥਰਾ ਰੱਖਣਾ ਠੀਕ ਹੈ ਮਿਹਰਬਾਨੀ ਜੀ ਮਿਹਰਬਾਨੀ ਨਾਲੇ ਪਤਾ ਕੀ ਹੈ ਜੀ ਜੇ ਆਪਣਾ ਇਲਾਕਾ ਸਹੀ ਹੋਊ ਬਹੁਤ ਵਧੀਆ ਹੋਊਗਾ ਅਗਲੀ ਵਾਰ ਨੂੰ ਤੁਹਾਨੂੰ ਲੋਕ ਖੁਸ਼ ਹੋਗੇ ਐਮਐਲ ਨੂੰ ਬਿਲਕੁਲ ਬਿਲਕੁਲ ਨਹੀਂ ਲੋਕ ਤੁਹਾਨੂੰ ਕੀ ਲੱਗੇ ਦੇਖੋ ਅਸੀਂ ਵੀ ਸਾਰਾ ਦਿਨ ਮਹਾਰਾਜ ਦਾ ਨਾਮ ਲੈਣ ਵਾਲੇ ਬੰਦੇ ਆ ਪਰ ਜੇ ਉਹ ਹੀ ਗੱਲ ਕਿਸੇ ਦੇ ਧੀਆਂ ਪੁੱਖ ਉਹ ਤੁਹਾਨੂੰ ਕੋਈ ਖਰਾਬ ਕਰੀ ਜਾਂਦਾ ਬੱਚਾ ਨੂੰ ਕੋਈ ਖਰਾਬ ਕਰੀ ਜਾਂਦਾ ਹੁਣ ਅਸੀਂ ਉਹਨਾਂ ਬੰਦਿਆਂ ਦਾ ਸਾਥ ਥੋੜੀ ਦੇਵਾਂਗੇ ਬਹੁਤ ਬਹੁਤ ਮਿਹਰਬਾਨ ਜੀ ਮਾਤਮਾ ਨੂੰ ਦੇਖੋ ਪਤਾ ਕੀ ਗੱਲ ਹੈ ਜੀ ਐਮਐਲਏ ਅਸੀਂ ਬਾਅਦ ਤੋਂ ਪਹਿਲਾ ਇੱਕ ਇਨਸਾਨ ਬਹੁਤ ਵਧੀਆ ਜੀ ਬਹੁਤ ਵਧੀਆ ਗੱਲ ਮੈਂ ਤੁਹਾਨੂੰ ਮਿਲ ਕੇ ਵੀ ਜਾਊਂਗਾ ਜੀ ਤੁਹਾਡੇ ਵੱਲ ਦਰੂਜੋ ਮੋਸੇ ਵੀ ਪਰਸਪਲ ਕਮ ਸਰਖੇ ਜੀ ਮਰਜ਼ੀ ਆਓ ਮੇਰਾ ਫਿਰ ਕੋਈ ਦੇਖੋ ਠੀਕ ਆ ਜੀ ਬਹੁਤ ਧੰਨਵਾਦ ਜੀ ਬਹੁਤ ਧੰਨਵਾਦ ਵਾਜ ਵਾਜ ਇਹੋ ਜੇ ਐਮਐਲਏ ਹੋਣ ਇਹੋ ਜੇ ਮੰਤਰੀ ਹੋਣ ਪੁਲਿਸ ਦਾ ਸਾਥ ਦੇਣ ਤਾਂ ਫਿਰ ਕੀ ਨਹੀਂ ਇੱਥੇ ਹੋ ਸਕਦਾ ਕੀ ਨਹੀਂ ਰੋਕ ਸਕਦਾ ਜੋ ਕ੍ਰਾਈਮ ਹੁੰਦੇ ਆ ਜਿਹੜੇ ਇਹਨਾਂ ਲੋਕਾਂ ਦੇ ਜਿਹੜੇ ਗਲਤ ਲੋਕ ਆ ਭ੍ਰਸ਼ਟ ਲੋਕ ਆ ਜਿਹੜੇ ਮੰਤਰੀ ਆ ਜਾਂ ਐਮਐਲਏ ਆ ਜਾਂ ਜਿਹੜੇ ਪੁਲਿਸ ਦੇ ਵੱਡੇ ਕੋਈ ਓਜ ਹੈਗੇ ਆ ਉਹਨਾਂ ਦਾ ਕਰਕੇ ਹੁੰਦਾ ਜੇ ਚੰਗੇ ਹੋਣ ਤਾਂ ਆਪਾਂ ਨੂੰ ਲੋੜ ਹੀ ਨਹੀਂ ਮੱਤੋਂ ਕਿ ਚੱਲੋ ਬਹੁਤ ਵਧੀਆ ਕਰਦਾ ਹੈ